ਸਰ, ਜੇ ਕੁੱਤੇ ਦੇ ਵੀ ਆਪਾਂ ਸੱਟ ਵੱਜਦੇ ਨਾ, ਆਪਾਂ ਉਹਨੂੰ ਵੀ ਆ ਕੇ ਦੇਖਦੇ ਆ। ਇਹ ਤਾਂ ਫਿਰ ਵੀ 18 ਸਾਲਾਂ ਦਾ ਬੱਚਾ ਸੀਗਾ।
ਰੋਡ ਆ ਜਿਹੜਾ ਹਾਈਵੇ ਨੂੰ ਚੱਲਦਾ, ਮੇਨ ਰੋਡ ਆ। ਪੰਪ ਦੇ ਸਾਹਮਣੇ ਵੀ ਕੈਮਰੇ ਆ, ਜੈਤੋ ਵੀ ਕੈਮਰੇ ਆ, ਰੋੜੀ ਵੀ ਕੈਮਰੇ ਆ, ਪੂਰੀ ਸੜਕ ਤੇ ਘੱਟੋ ਘੱਟ ਹਜ਼ਾਰਾਂ ਕੈਮਰੇ ਲੱਗੇ ਆ। ਬਿਨਾਂ ਕਿਸੇ ਪੜਤਾਲ ਕੀਤੇ ਤੇ ਜੈਤੋ ਦੀ ਪੁਲਿਸ ਨੇ ਜਿਹੜੀ ਮਿਲੀ ਭੁਗਤ ਕਰਕੇ ਵੀ ਉਹ ਬੰਦੇ ਨੂੰ ਜਿਹੜਾ ਨਾਮਜ਼ਦ ਨਹੀਂ ਹਜੇ ਤੱਕ ਕੀਤਾ ਹੈ।
ਮਾਮਾ,
ਮੈਂ ਮਾਮਾ ਹੂੰ, ਮੈਂ ਲੈ ਕੇ ਆਇਆ। ਮੈਂ ਕੱਲ 2 ਵਜੇ ਦਾ ਲੈ ਕੇ ਆਇਆ ਵੀ ਐ, 2 ਵਜੇ ਲੈ ਕੇ ਆਇਆ। ਇਹ ਇੱਥੇ ਇਹਨਾਂ ਦਾ ਪਿੰਡ ਸਾਰਾ ਕਹਿੰਦਾ ਵੀ ਉਹ ਬੰਦੇ ਆ ਰਹੇ ਆ, ਅਖੇ ਉਹ ਬੰਦੇ ਆ ਰਹੇ ਆ। ਇਹ ਕਿਹਾ ਵੀ ਠੀਕ ਹੈ। ਮੈਂ ਕਿਹਾ ਵੀ ਉਹਨਾਂ ਨੂੰ ਫੋਨ ਲਾਓ। ਫੋਨ ਲਾਈ ਗਏ। ਉਹ ਕਿਤੇ ਤਾਂ ਕਹਿੰਦੇ ਅਸੀਂ ਫਾਟਕਾਂ ਤੇ ਖੜੇ ਆ, ਕਿਤੇ ਕਹਿੰਦੇ ਸਾਡੇ ਕੋਲੇ ਮੰਤਰੀ ਦੇ ਮੂਹਰੇ ਗੱਡੀਆਂ ਲੱਗ ਗਈਆਂ, ਸਾਨੂੰ ਲਾਂਘਾ ਨਹੀਂ ਦੇ ਰਹੇ। ਆਥਣੇ ਜਦੋਂ 6 ਵੱਜ ਕੇ ਸਰਪੰਚ ਦੇ ਘਰੇ ਮੌਜੂਦ ਦੇ ਇਹਨਾਂ ਦੇ ਘਰੇ ਇਕੱਠ ਹੋਇਆ। ਆਥਣੇ ਇਹਨਾਂ ਨੇ ਫੋਨ ਲਾਇਆ ਉਹ ਬੰਦੇ ਨੂੰ, ਕਹਿੰਦਾ ਵੀ ਇਹ ਦੂਜਾ ਤੂੰ ਆਏ ਨਹੀਂਗੇ ਤੁਸੀਂ। ਉਹ ਆਂਦਾ ਮੇਰਾ ਤਾਂ ਟਰਾਲਾ ਹੀ ਹੈ ਨਹੀਂ।
ਅਸੀਂ ਸਬੂਤ ਕਿਉਂ ਭਾਲਾਂਗੇ? ਪੁਲਿਸ ਨੂੰ ਸਬੂਤ ਭਾਲਣਾ ਚਾਹੀਦਾ। ਸਾਡਾ ਤਾਂ ਬੱਚਾ ਘਰੇ ਪਿਆ, ਅਸੀਂ ਬੱਚੇ ਨੂੰ ਦੇਖੀਏ ਜਾਂ ਅਸੀਂ ਸਬੂਤ ਇਕੱਠੇ ਕਰੀਏ?
ਉਹ ਕਹਿੰਦੇ ਵੀ ਤੁਸੀਂ ਸਾਨੂੰ ਦੱਸੋ ਵੀ ਕਿਹੜਾ ਬੰਦਾ ਹੈ, ਅਸੀਂ ਨਾਮਜ਼ਦ ਕਰਦੇ ਹਾਂ। ਵੀ ਤੁਸੀਂ ਇੱਥੇ ਫਿਰ ਜਿਹੜੇ ਜੈਤੋ ਥਾਣੇ ਦੇ ਵਿੱਚ 50-50 ਹਜ਼ਾਰ ਲੱਖ ਲੱਖ ਤਨਖਾਹ ਲੈਂਦੇ ਆ, ਤੇ ਜਾਓ ਤੁਸੀਂ ਸੇਵਾ ਸੂਵਾ ਕਰੋ ਕਿਤੇ ਗੰਗਸਰ ਗੁਰਦੁਆਰੇ ਜਾ ਕੇ, ਇੱਥੇ ਕੀ ਕਰਦੇ ਤੁਸੀਂ?
ਧਰਨਾ ਹੀ ਲਾਵਾਂਗੇ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੋਇਆ। ਅਸੀਂ 8 ਦਿਨ ਵੇਖਿਆ, 9 ਦਿਨ ਸਾਡੇ ਬੱਚੇ ਦੀ ਲਾਸ਼ ਘਰੇ ਗਲ ਰਹੀ ਆ।
ਵੱਜ ਗਏ, ਅੱਧੀ ਦਿਹਾੜੀ ਅੱਜ ਲੰਘ ਗਈ, ਅੱਧੀ ਦਿਹਾੜੀ ਉਹਨਾਂ ਨੇ ਕੱਲ ਗੱਪ ਮਾਰ ਮਾਰ ਕੇ ਕੱਢਤੀ, ਸਾਡੀ ਕੋਈ ਗੱਲ ਨਹੀਂ ਸੁਣੀ ਇਹਨਾਂ ਨੇ।
ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਤੇ ਪਰਿਵਾਰ ਨੂੰ ਸ਼ੱਕ ਆ ਵੀ ਉਹੀ ਦੋਸ਼ੀ ਹੈਗਾ। ਅਸੀਂ ਕਹਿੰਦੇ ਪੁਲਿਸ ਪੜਤਾਲ ਕਰੇ, ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਕਰੇ ਤੇ ਇਹ ਪਰਿਵਾਰ ਨੂੰ ਜਿਹੜਾ ਇਨਸਾਫ ਮਿਲੇ।
ਜਿਹੜਾ ਕਹਿੰਦਾ ਤੁਹਾਨੂੰ 5 ਜਾਂ 10 ਲੱਖ ਦੇਣਾ, ਉਹ ਕੌਣ ਆ? ਫਿਰ ਉਹ ਦੋਸ਼ੀ ਹੋਵੇਗਾ।
ਇਹ ਵਿੱਚੋਂ ਹੀ ਆ।
ਤੁਹਾਨੂੰ ਪਤਾ ਨਹੀਂ ਉਹ ਕੌਣ ਆ ਰਿਹਾ ਸੀ?
ਨਹੀਂ, ਵਿੱਚੋਂ ਹੀ ਆ, ਵਿੱਚੋਂ ਹੀ ਆ।
ਫਿਰ ਜਿਹੜੇ ਬੰਦੇ ਨੇ ਤੁਹਾਨੂੰ ਇਹ ਦੱਸਿਆ ਵੀ ਆ ਰਿਹਾ, ਫਿਰ ਉਹ ਬੰਦੇ ਨੂੰ ਤਾਂ ਪਤਾ ਵੀ ਇਹ ਬੰਦੇ ਸੀਗੇ।
ਹਾਂ, ਉਹਨੂੰ ਪਤਾ ਹੋ ਸਕਦਾ।
ਪ੍ਰਸ਼ਾਸਨ ਤੇ ਤੁਸੀਂ ਇਹ ਗੱਲ ਪਹੁੰਚਾਓ ਤਾਂ ਕਿ ਪ੍ਰਸ਼ਾਸਨ ਉਹਨਾਂ ਬੰਦਿਆਂ ਨੂੰ ਫੜ ਸਕੇ। ਜਿਵੇਂ ਤੁਸੀਂ ਕਹਿ ਕੇ ਸੜਕ ਤੇ ਜਿੱਥੇ ਐਕਸੀਡੈਂਟ ਹੋਇਆ ਹਜ਼ਾਰਾਂ ਕੈਮਰੇ ਆ, ਕਿ ਕੋਈ ਤੁਸੀਂ ਆਪਦੇ ਵੱਲੋਂ ਕੋਈ ਸੀਸੀਟੀਵੀ ਫੋਟੋ ਜੇ ਚੈੱਕ ਕੀਤੀ ਆ ਜਿਹਦੇ ਵਿੱਚ ਪਤਾ ਲੱਗਦਾ ਹੋਵੇ ਵੀ ਕਸੂਰ ਕਿਸ ਦਾ?
ਬਿਲਕੁਲ ਜੀ,
ਹੁੰਦੇ ਆ ਆਪਣੇ ਨੂੰ 5 ਲੱਖ ਦੇਣ ਲੱਗੇ, 10 ਦੇਣ ਲੱਗੇ, ਆਪਾਂ ਰਾਜੀਨਾਮਾ ਕਰ ਲਾਂਗੇ। ਅਸੀਂ ਕਿਹਾ ਵੀ ਚੱਲ ਇਹਨਾਂ ਦੀ ਸੁਣੀਏ। ਅਸੀਂ ਪੱਤਰਕਾਰ ਨੂੰ ਚੋਰੀ ਫੋਨ ਲਾ ਕੇ ਸੱਦਿਆ ਵੀ ਬਾਈ ਆਈ ਤੂੰ ਇੱਥੇ ਵੀ ਸਾਡੀ ਆਹ ਗੱਲ ਵਿੱਚੋਂ ਹੁੰਦੀ ਆ।
ਹੂੰ
ਉਹ ਕਹਿੰਦਾ ਕੋਈ ਨਹੀਂ, ਤੁਸੀਂ ਉਹਨਾਂ ਦੀ ਗੱਲ ਸੁਣਿਆਓ।
ਹੂੰ
ਹੁਣ ਉਹਨਾਂ ਨੇ ਚਾਹ ਪਾਣੀ ਵੀ ਪੀ ਲਿਆ, ਸਾਰਾ ਕੁਝ ਕਰ ਲਿਆ। ਜਿਹਦੇ ਘਰੇ ਬੈਠੇ ਉਹਦੇ ਵਿੱਚੋਂ ਇੱਕ ਬੰਦਾ ਉੱਠ ਕੇ ਕਹਿੰਦਾ ਵੀ ਇੱਥੇ ਇਕੱਠ ਨਹੀਂ ਮਾਰਨਾ, ਆਪੋ ਆਪਣੀ ਘਰੇ ਹੀ ਜਾਓ।
ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਦੇਖੋ ਉਹ ਚੋਣਾਂ 'ਚ ਹੀ ਉਲਝੀ ਪਈ ਹੈ ਵੀ ਉਹ ਇੱਥੋਂ ਦਾ ਜਿਹੜਾ ਕੋਈ ਪ੍ਰਬੰਧ ਹੈਗਾ, ਕੋਈ ਸੀਨੀਅਰ ਜਾਂ ਕੋਈ ਸਾਡੇ ਮੌਕੇ ਦਾ ਕੋਈ ਸੰਬੰਧਿਤ MLA ਜਾਂ ਕੋਈ ਸੀਨੀਅਰ ਕੋਈ ਅਫਸਰ ਕੋਈ ਵੀ ਕਿਸੇ ਗਰੀਬ ਦੇ ਸੱਥਰ ਤੇ ਪਹੁੰਚਣ ਤੱਕ ਨਹੀਂ ਆਉਂਦੇ, ਇਨਸਾਫ ਕਿੱਥੋਂ ਮਿਲਣੇ ਆ? ਜੇ ਤੁਹਾਡਾ ਬਹੁਤ ਵੱਡਾ ਇੱਕ ਭੁਲੇਖਾ ਹੈਗਾ ਜਿਹੜਾ ਤੁਸੀਂ ਗਰੀਬ ਗੁਰਦਿਆਂ ਨੂੰ ਜਿਹੜਾ ਡਰਾ ਧਮਕਾ ਲੈਂਦੇ ਹੋ। ਪਰ ਹੁਣ ਇਹ ਡੈੱਡ ਬੋਡੀ ਜਿਹੜੀ ਪਈ ਹੈਗੀ ਹੈ, ਇਹਦਾ ਅਸੀਂ ਅੱਜ ਐਲਾਨ ਕੀਤਾ ਵੀ ਜੇਕਰ 2 ਘੰਟਿਆਂ ਦੇ ਵਿੱਚ ਉਹਨਾਂ ਨੂੰ ਜਿਹੜੇ ਬੰਦੇ ਪੜਤਾਲ ਕਰਕੇ ਨਾਮਜ਼ਦ ਨਹੀਂ ਕੀਤਾ ਜਾਂਦਾ ਤਾਂ ਅਸੀਂ ਜਿਹੜਾ ਬੱਸ ਸਟੈਂਡ ਜਿਹੜਾ ਚੌਂਕ ਹੈਗਾ ਜਿੱਥੇ ਕੋਟਕਪੂਰੇ ਨੂੰ ਬੱਸਾਂ ਜਾਂਦੀਆਂ, ਉਹ ਜਿਹੜੀ ਡੈੱਡ ਬੋਡੀ ਰੱਖ ਕੇ ਵੀ ਇਹ ਉਹ ਜਾਮ ਕਰਾਂਗੇ।
ਅਸੀਂ ਪ੍ਰਸ਼ਾਸਨ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਸਾਡੇ ਬੱਚੇ ਨੂੰ ਇਨਸਾਫ ਮਿਲੇ। 8 ਦਿਨਾਂ ਦੀ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਡੇ ਨਾਲ ਕੀ ਬੀਤੀ ਪਈ ਆ। ਜੇ ਬੱਚਾ ਤਾਂ ਜਿਉਂਦਾ ਹੋਵੇ ਤਾਂ ਅਸੀਂ ਵੇਖ ਕੇ ਅੱਖਾਂ ਦੇ ਤਾਰੇ, ਪਰ ਸਾਡੇ ਸਾਹਮਣੇ ਲਾਸ਼ ਪਈ 8 ਦਿਨਾਂ ਦੀ।
ਹਾਂਜੀ, ਇਹ ਮਸਲਾ ਕੀ ਆ ਸਾਰਾ, ਕਿਵੇਂ ਮੁੰਡੇ ਦਾ ਐਕਸੀਡੈਂਟ ਹੁੰਦਾ, ਪੂਰੀ ਗੱਲਬਾਤ ਸਾਂਝੀ ਕਰੋ ਜੀ।
ਚਲੋ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਅੱਜ ਬਹੁਤ ਦੁੱਖ ਦੀ ਘੜੀ 'ਚ ਨਵਾਂ rorikapura ਸੰਬੰਧਿਤ ਜੈਤੋ ਥਾਣਾ ਆਪਾਂ ਬੈਠੇ ਹੈਗੇ ਆ।
ਜੀ
8 ਤਰੀਕ ਨੂੰ ਸ਼ਾਮ ਨੂੰ ਜਿਹੜੀ ਇਹ ਘਟਨਾ ਵਾਪਰੀ ਆ, ਪ੍ਰਿੰਸ ਪੈਟਰੋਲ ਪੰਪ ਡੇਲਿਆਣੀ ਦੇ ਰਾਮੂ ਵਾਲਾ ਪਿੰਡ ਜਿਹੜਾ ਵੱਜਦਾ ਉਹਦੇ ਮੱਥੇ, ਉੱਥੇ ਸ਼ਾਮ ਨੂੰ ਘਟਨਾ ਵਾਪਰਦੀ ਹੈ।
ਜੀ
ਮੋਟਰਸਾਈਕਲ ਤੇ 18 ਸਾਲਾਂ ਦਾ ਜਿਹੜਾ ਮੁੰਡਾ ਜਿਹਦੀ ਮੌਤ ਹੋ ਗਈ ਹੈ, ਗੁਰਵਿੰਦਰ ਸਿੰਘ ਉਰਫ ਆਸ਼ੂ ਸੋਨਮ ਸ਼ੈਂਬਰ ਸਿੰਘ।
ਜੀ।
ਅੱਜ ਪੂਰੇ 7-8 ਦਿਨ ਹੋ ਗਏ ਆ, ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਜੈਤੋ ਦਾ, ਉਹਨਾਂ ਨੇ FIR launch ਕੀਤੀ, ਪਰ ਕੀਤੀ ਅਣਪਛਾਤਿਆਂ ਤੇ।
ਜੀ।
ਹਾਲਾਂਕਿ ਬੰਦ ਆਏ ਸੀ ਵੀ ਇਹ ਰੋਡ ਆ ਜਿਹੜਾ ਹਾਈਵੇ ਨੂੰ ਚੱਲਦਾ, ਮੇਨ ਰੋਡ ਆ, ਪੰਪ ਦੇ ਸਾਹਮਣੇ ਵੀ ਕੈਮਰੇ ਆ, ਜੈਤੋ ਵੀ ਕੈਮਰੇ ਆ, ਰੋੜੀ ਵੀ ਕੈਮਰੇ ਆ, ਪੂਰੀ ਸੜਕ ਤੇ ਘੱਟੋ ਘੱਟ ਹਜ਼ਾਰਾਂ ਕੈਮਰੇ ਲੱਗੇ ਆ। ਬਿਨਾਂ ਕਿਸੇ ਪੜਤਾਲ ਕੀਤੇ ਤੇ ਜੈਤੋ ਦੀ ਪੁਲਿਸ ਨੇ ਜਿਹੜੀ ਮਿਲੀ ਭੁਗਤ ਕਰਕੇ ਵੀ ਉਹ ਬੰਦੇ ਨੂੰ ਜਿਹੜਾ ਨਾਮਜ਼ਦ ਨਹੀਂ ਹਜੇ ਤੱਕ ਕੀਤਾ ਹੈਗਾ।
ਜੀ।
ਇਹ ਡੈੱਡ ਬੋਡੀ ਜਿਹੜੀ ਪਈ ਹੈਗੀ ਆ, ਇਹਦਾ ਅਸੀਂ ਅੱਜ ਐਲਾਨ ਕੀਤਾ ਵੀ ਜੇਕਰ 2 ਘੰਟਿਆਂ ਦੇ ਵਿੱਚ ਉਹਨਾਂ ਨੂੰ ਜਿਹੜੇ ਬੰਦੇ ਪੜਤਾਲ ਕਰਕੇ ਨਾਮਜ਼ਦ ਨਹੀਂ ਕੀਤਾ ਜਾਂਦਾ, ਤਾਂ ਅਸੀਂ ਜਿਹੜਾ ਬੱਸ ਸਟੈਂਡ ਜਿਹੜਾ ਚੌਂਕ ਹੈਗਾ ਜਿੱਥੇ ਕੋਟਕਪੂਰੇ ਨੂੰ ਬੱਸਾਂ ਜਾਂਦੀਆਂ, ਉਹ ਜਿਹੜੀ ਡੈੱਡ ਬੋਡੀ ਰੱਖ ਕੇ ਵੀ ਇਹ ਉਹ ਜਾਮ ਕਰਾਂਗੇ।
ਜੀ।
ਹਾਂਜੀ,
ਅੱਜ 6 ਦਿਨ ਹੋ ਗਏ ਘਟਨਾ ਹੋਈ ਨੂੰ ਜੀ, 6 ਦਿਨਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਦੇਖੋ, ਪੁਲਿਸ ਕਦੇ ਨਹੀਂ ਇਹ ਕਹਿੰਦੀ ਹੁੰਦੀ ਵੀ ਅਸੀਂ ਕਾਰਵਾਈ ਨਹੀਂ ਕੀਤੀ।
ਹੂੰ
ਪੁਲਿਸ ਹਮੇਸ਼ਾ ਇਹ ਕਹਿੰਦੀ ਹੁੰਦੀ ਆ ਵੀ ਅਸੀਂ ਤਾਂ ਕਾਰਵਾਈ ਕਰਤੀ, ਵੀ ਉਹਨਾਂ ਨੇ ਆਪਦੇ ਗਲੋਂ ਗਲਾਵਾਂ ਲਾਤਾ ਹੈਗਾ ਵੀ ਜਿਹੜੀ ਮਤਲਬ FIR ਕੀਤੀ ਹੈਗੀ ਆ ਵੀ ਉਹ ਅਣਪਛਾਤਿਆਂ ਤੇ ਕਰਤੀ।
ਜੀ। ਹੂੰ
ਹਾਲਾਂਕਿ ਕੁਝ ਵੀਡੀਓ ਹੈਗੀਆਂ, ਕੁਛ ਉਹਦੀ ਪੜਤਾਲ ਅਧੀਨ ਮਾਮਲਾ। ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਤੇ ਪਰਿਵਾਰ ਨੂੰ ਸ਼ੱਕ ਆ ਵੀ ਉਹੀ ਦੋਸ਼ੀ ਹੈਗਾ। ਅਸੀਂ ਕਹਿੰਦੇ ਪੁਲਿਸ ਪੜਤਾਲ ਕਰੇ, ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਕਰੇ ਤੇ ਇਹ ਪਰਿਵਾਰ ਨੂੰ ਜਿਹੜਾ ਇਨਸਾਫ ਮਿਲੇ। ਇਹ ਗਰੀਬ ਪਰਿਵਾਰ ਆ, ਤੁਸੀਂ ਦੇਖ ਸਕਦੇ ਹੋ ਟੀਨਾਂ ਦਾ ਘਰ ਹੈਗਾ। ਵੀ ਸਾਡੇ ਇਹ ਇੱਕ ਘਟਨਾ ਨਹੀਂ ਹੈਗਾ, ਘੱਟੋ ਘੱਟ ਇਸ ਮਹੀਨੇ ਦੇ ਅੰਦਰ ਅੰਦਰ ਕੋਈ 10 ਤੋਂ 20 ਜਿਹੜੀਆਂ ਘਟਨਾ ਇਲਾਕੇ ਦੇ ਵਿੱਚ ਹੋਈਆਂ। ਇਹ ਬਹੁਤ ਜਿਹੜੀ ਮੰਦਭਾਗੀ ਹੈ। ਤੇ ਜੇ ਹਾਂਜੀ,
ਇੱਕ ਗੋਰੇ, ਜਦੋਂ ਵੀ ਗਰੀਬ ਦਾ ਐਕਸੀਡੈਂਟ ਹੁੰਦਾ ਹੈ, ਤੁਸੀਂ ਪਿਛਲੀ ਵਾਰ ਵੀ ਧਰਨਾ ਲਈ, ਪਿਛਲੇ ਮਹੀਨੇ ਇੱਕ ਜੈਤੋ ਤੋਂ ਗਰੀਬ ਪਰਿਵਾਰ ਦੇ ਨੌਜਵਾਨ ਦਾ ਐਕਸੀਡੈਂਟ ਹੋਇਆ ਸੀ, ਉਦੋਂ ਵੀ ਜਿਹੜਾ ਇਨਸਾਫ ਲਿਆ ਤੁਸੀਂ ਚੌਂਕ ਦੇ ਵਿੱਚ ਡੈੱਡ ਬੋਡੀ ਨੂੰ ਰੱਖ ਕੇ ਜਾਣੀ ਕਿ ਇਨਸਾਫ ਮੰਗਿਆ ਲਿਆ। ਹੁਣ ਵੀ ਤੁਸੀਂ ਇਹ ਕਹਿ ਰਹੇ ਆ ਕਿ ਸਾਨੂੰ ਡੈੱਡ ਬੋਡੀ ਉੱਥੇ ਰੱਖਣੀ ਪੈਣੀ ਆ, ਫਿਰ ਪਰਿਵਾਰ ਨੂੰ ਇਨਸਾਫ ਮਿਲ ਜੂ। ਕਾਰਨ ਕੀ ਆ, ਗਰੀਬਾਂ ਨੂੰ ਇਨਸਾਫ ਕਿਉਂ ਨਹੀਂ ਮਿਲਦਾ? ਉਹਨਾਂ ਨੂੰ ਜਾਣੀ ਕਿ ਸੰਘਰਸ਼ ਕਰਕੇ ਲੈਣਾ ਪਊਗਾ? ਇਹ ਕਿਸੇ ਤਕੜੇ ਪਰਿਵਾਰ ਨਾਲ ਜੁੜਿਆ ਹੁੰਦਾ ਤੇ ਮਿੰਟੋ ਮਿੰਟ ਜਾਣੀ ਕਿ ਪੁਲਿਸ ਨੇ ਜਿਹੜੇ ਦੋਸ਼ੀ ਸੀ ਫੜ ਲੈਣੇ ਸੀ।
ਅਸਲ ਵਿੱਚ ਇਹੀ ਕਾਰਨ ਹੈ, ਇਹ ਜਿਹੜੇ ਮਾੜੇ ਮਾੜੇ ਪ੍ਰਬੰਧ ਹੈ, ਜਿਹੜੀ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਦੇਖੋ ਉਹ ਚੋਣਾਂ 'ਚ ਹੀ ਉਲਝੀ ਪਈ ਹੈ ਵੀ ਉਹ ਇੱਥੋਂ ਦਾ ਜਿਹੜਾ ਕੋਈ ਪ੍ਰਬੰਧ ਹੈਗਾ, ਕੋਈ ਸੀਨੀਅਰ ਜਾਂ ਕੋਈ ਸਾਡੇ ਮੌਕੇ ਦਾ ਕੋਈ ਸੰਬੰਧਿਤ MLA ਜਾਂ ਕੋਈ ਸੀਨੀਅਰ ਕੋਈ ਅਫਸਰ, ਕੋਈ ਵੀ ਕਿਸੇ ਗਰੀਬ ਦੇ ਸੱਥਰ ਤੇ ਪਹੁੰਚਣ ਤੱਕ ਨਹੀਂ ਆਉਂਦੇ। ਇਨਸਾਫ ਕਿੱਥੋਂ ਮਿਲਣੇ ਆ? ਜਿਹੜੇ ਸਾਨੂੰ ਇਨਸਾਫ ਮਿਲਣੇ ਉਹ ਧਰਨੇ ਮੁਜ਼ਾਹਰੇ ਲਾ ਕੇ ਏਕਾ ਕਰਕੇ ਹੀ ਮਿਲਦੇ ਆ ਤੇ ਐਂ ਮਿਲਣਗੇ।
ਜੀ
ਇਸ ਕਰਕੇ ਇੱਥੋਂ ਦਾ ਜਿਹੜਾ ਤਾਣਾ ਬਾਣਾ ਪ੍ਰਬੰਧ ਆ, ਉਹ ਸਾਰਾ ਗਿੱਦੜਬਾਹੇ, ਬਰਨਾਲੇ ਜਿਮਨੀ ਚੋਣਾਂ 'ਚ ਉਲਝਿਆ ਹੋਇਆ। ਉਹ ਮਤਲਬ ਉਹਨਾਂ ਨੂੰ ਵਿਆਹ ਜਿੰਨਾ ਚਾਅ ਵੀ ਸਾਡੇ ਡਿੰਪੀ ਢਿੱਲੋਂ ਹੋਰੀ ਜਿੱਤ ਜਾਣੇ ਆ, ਸਾਡੇ ਐਂ ਹੋ ਜਾਣੇ ਆ। ਤੁਸੀਂ ਹੋਰ ਤਾਂ ਹੋਰ ਆ rorikapura ਦੇ ਬੰਦੇ ਵੀ ਉੱਥੇ ਤੁਰੇ ਫਿਰਦੇ ਆ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ, ਤੇ ਪਿੰਡ 'ਚ ਐਡੀ ਵੱਡੀ ਘਟਨਾ ਹੋਈ ਪਈ ਆ। ਵੀ ਅਸਲ ਵਿੱਚ ਕਾਰਨ ਇਹ ਹੈ ਵੀ ਜਿਹੜਾ ਮੌਕੇ ਦਾ MLA ਹੈਗਾ, ਵੀ ਉਹਨੂੰ ਦਿਸਦਾ ਹੀ ਨਹੀਂ ਹੈਗਾ ਵੀ ਯਾਰ ਗਰੀਬ ਨਾਂ ਦੇ ਕੋਈ ਬੰਦੇ ਵੀ ਹੈਗੇ ਆ, ਚਾਹੇ ਉਹ ਆਪ ਗਰੀਬਾਂ 'ਚੋਂ ਹੈਗਾ। ਪਰ ਇਹ ਬਹੁਤ ਇੱਕ ਢਿੱਲੀ ਕਾਰਗੁਜ਼ਾਰੀ ਤੇ ਮਾੜੇ ਬੰਦੇ ਦੀ ਨਿਸ਼ਾਨੀ ਆ ਵੀ ਗਰੀਬਾਂ ਦੇ ਹੱਕ 'ਚ ਨਾ ਖੜਨਾ।
ਨਹੀਂ, ਜਦੋਂ ਵੋਟਾਂ ਆਉਂਦੀਆਂ, ਇਲੈਕਸ਼ਨ ਹੁੰਦੇ ਆ, ਉਦੋਂ ਇਹੀ ਜਿਹੜੇ ਚੁਣੇ ਹੋਏ ਸਾਡੇ ਨੁਮਾਇੰਦੇ ਆ ਕਹਿੰਦੇ ਅਸੀਂ ਤੁਹਾਡੀ ਧੀ ਪੁੱਤ ਆ, ਅਸੀਂ ਆਮ ਘਰਾਂ ਚੋਂ ਆ, ਤੁਹਾਡੇ ਘਰਾਂ 'ਚ ਅਸੀਂ ਆਇਆ ਕਰਾਂਗੇ, ਦੁੱਖ ਦੇ ਸੁੱਖ ਦੇ ਆਇਆ ਕਰਾਂਗੇ। ਉਦੋਂ ਗੱਲਾਂ ਕੁਝ ਹੋਰ ਹੁੰਦੀਆਂ। ਜਦੋਂ ਕਿਸੇ ਗਰੀਬ ਤੇ ਵਿਪਤਾ ਪੈਂਦੀ ਹੈ, ਘਟਨਾ ਇਹੋ ਜਿਹੀ ਵਾਪਰ ਜਾਂਦੀ ਹੈ, ਉਦੋਂ ਇਹੋ ਜਿਹੇ MLA ਜਾਂ ਚੁਣੇ ਹੋਏ ਜਿਹੜੇ ਲੀਡਰ ਹੈ ਉਹ ਦਿਖਾਈ ਨਹੀਂ ਦਿੰਦੇ, ਗਰੀਬ ਦੇ ਘਰ ਨਹੀਂ ਪਹੁੰਚਦੇ ਦੁੱਖ ਸਾਂਝਾ ਕਰਨ।
ਦੇਖੋ, ਇੱਕ ਮੈਂ ਗੱਲ ਬਹੁਤ ਸਾਫ਼ ਕਰਦਾ, ਜਿਵੇਂ ਭਾਜਪਾ ਦੇ ਪਿੱਛੇ ਹੁਣ ਕਿਸਾਨ ਆ, ਮਜ਼ਦੂਰ ਪੈਂਦੇ ਆ, ਆਈਂ ਹੁਣ ਅਕਾਲੀਆਂ, ਕਾਂਗਰਸੀਆਂ ਤੇ ਝਾੜੂ ਵਾਲਿਆਂ ਦੇ ਮਗਰ ਪੈਣਗੇ। ਝਾੜੂ ਵਾਲਿਆਂ ਦਾ ਜਮਾਂ ਬੇੜਾ ਗਰਕ ਹੋ ਗਿਆ। ਇਹ ਸਰਕਾਰ ਦੀ ਇੰਨੀ ਫੇਲੀਅਰ ਆ ਵੀ ਇਹ ਕਦੇ ਵੀ ਤੁਸੀਂ ਦੇਖਿਆ ਹੋਵੇ ਇੱਥੋਂ ਦਾ ਜਿਹੜਾ ਝਾੜੂ ਵਾਲੇ ਆ, ਕਦੇ ਵੀ ਕਿਸੇ ਦੇ ਵੀ ਗਰੀਬ ਦੇ ਕੋਈ ਸੱਥਰ ਤੇ, ਭੋਗ ਤੇ, ਕਿਸੇ ਦੁੱਖ 'ਚ ਸ਼ਰੀਕ ਹੋਏ ਹੋਣ, ਤੁਸੀਂ ਕਿਸੇ ਦੇ ਦਿਖਾ ਦਿਓ, ਆਪਣੇ ਹਲਕੇ ਦੀ ਗੱਲ ਕਰਦਾ ਜੈਤੋ ਦੀ ਵੀ। ਇਸ ਕਰਕੇ ਜਦੋਂ ਇਹ ਦੁਬਾਰਾ ਹੁਣ 2027 'ਚ ਵੋਟਾਂ ਲੈਣ ਆਉਣਗੇ ਲੋਕ ਇਹਨਾਂ ਨੂੰ, ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਅੱਜ ਵੀ ਕਹਿਣਾ, ਲੋਕ ਇਹਨਾਂ ਨੂੰ ਨਾ ਮਤਲਬ ਜਿਹੜੇ ਇਹਨਾਂ ਦੇ ਕੁੜਤੇ ਆ ਉਹ ਮਤਲਬ ਪੈਰਾਂ ਰਾਹੀਂ ਲਾਉਣਗੇ।
ਜੀ।
ਹਾਂਜੀ
ਬਾਈ ਜੀ, ਜਿਵੇਂ ਤੁਸੀਂ ਕਹਿ ਗਏ ਸੜਕ ਤੇ ਜਿੱਥੇ ਐਕਸੀਡੈਂਟ ਹੋਇਆ ਹਜ਼ਾਰਾਂ ਕੈਮਰੇ ਆ, ਕਿ ਕੋਈ ਤੁਸੀਂ ਆਪਦੇ ਵੱਲੋਂ ਕੋਈ CCTV photo ਜੇ ਚੈੱਕ ਕੀਤੀ ਆ ਜਿਹਦੇ ਵਿੱਚ ਪਤਾ ਲੱਗਦਾ ਹੋਵੇ ਵੀ ਕਸੂਰ ਕਿਸ ਦਾ?
ਜੀ, ਬਿਲਕੁਲ ਜੀ, ਉਹਦੇ 'ਚ ਜਿਹੜੀ ਵੀਡੀਓ ਹੈਗੀ ਆ ਉਹ ਟਰਾਲੇ ਲੰਘਦੇ ਦੀ ਆ ਤੇ ਜਾਂ ਫਿਰ ਮੋਟਰਸਾਈਕਲ ਇੱਕ ਪਾਸੇ ਖੜਾ ਹੈਗਾ, ਰਾਤ ਦਾ ਟਾਈਮ ਹੈ।
ਹੂੰ
ਜਿਹੜੀ ਪਰਿਵਾਰ ਵੱਲੋਂ ਮੈਨੂੰ ਵੀਡੀਓ ਦਿਖਾਈ ਗਈ ਆ, ਮੈਂ ਉਹਦੀ ਪੁਸ਼ਟੀ ਨਹੀਂ ਕਰਦਾ।
ਜੀ।
ਮੈਂ ਕਿਸੇ ਬਿਨਾਂ ਸਬੂਤਾਂ ਦੇ ਆਧਾਰ ਤੋਂ ਕਿਸੇ ਨੂੰ ਦੋਸ਼ੀ ਨਹੀਂ ਕਹਿੰਦਾ ਵੀ ਯਾਰ ਜਿਹੜੇ ਬੰਦੇ ਦੀ ਆਪਣੇ ਕੋਲ ਵੀਡੀਓ ਉਹੀ ਦੋਸ਼ੀ ਆ।
ਹੂੰ ਜੀ।
ਪੁਲਿਸ ਪੜਤਾਲ ਕਰੇ, ਪੁਲਿਸ ਕੈਮਰੇ ਫਰੋਲੇ ਵੀ ਅੱਜ 10 ਟਰੈਕਟਰ ਲੰਘੇ ਇੱਥੋਂ ਦੀ ਇਸ ਟਾਈਮ ਦੀ, ਤੇ ਉਹਨਾਂ ਨੂੰ ਸਾਰਿਆਂ ਨੂੰ ਪੁਲਿਸ ਬੁਲਾਉਂਦੀ, ਆਪਦੇ ਦਫ਼ਤਰ SHO ਬੁਲਾਉਂਦਾ। ਉਹ ਕਹਿੰਦਾ ਵੀ ਬਈ ਬੰਦਿਆਂ ਨੂੰ ਦੱਸੋ ਵੀ ਜੇ ਤੁਸੀਂ ਮਤਲਬ ਬੰਦਾ ਮਾਰਿਆ ਤਾਂ ਨਾਮਜ਼ਦਗੀ ਮੈਂ ਤੁਹਾਨੂੰ ਕਰਦਾ।
ਹੂੰ ਪਰ ਇੱਥੇ ਜਦ ਮੈਂ ਸਵੇਰੇ ਆਇਆ, ਕੁਝ ਮੈਂਬਰ ਇਹ ਕਹਿ ਰਹੇ ਸੀ ਕਿ ਪੁਲਿਸ ਤਾਂ ਸਾਨੂੰ ਇਹ ਕਰੀਏ ਸਾਡੇ ਕੋਲੇ ਟਾਈਮ ਹੈ ਨਹੀਂਗਾ, ਤੁਸੀਂ ਸਾਨੂੰ ਬੰਦਾ ਦੱਸ ਦਿਓ ਕਿ ਕਿਹੜਾ ਫੜਨਾਗਾ। ਹੋਈ ਹੈ ਜੀ ਗੱਲ?
ਬਿਲਕੁਲ ਜੀ, ਬਿਲਕੁਲ ਬਿਲਕੁਲ ਇਹੀ ਕਹਿ ਰਹੀ ਹੈ, ਮੇਰੀ ਵੀ ਗੱਲ ਹੋਈ ਸੀਗੀ।
ਹੂੰ
ਉਹ ਕਹਿੰਦੇ ਵੀ ਤੁਸੀਂ ਸਾਨੂੰ ਦੱਸੋ ਵੀ ਕਿਹੜਾ ਬੰਦਾ ਹੈ, ਅਸੀਂ ਨਾਮਜ਼ਦ ਕਰਦੇ ਹਾਂ।
ਹੂੰ
ਵੀ ਤੁਸੀਂ ਇੱਥੇ ਫਿਰ ਜਿਹੜੇ ਜੈਤੋ ਥਾਣੇ ਦੇ ਵਿੱਚ 50-50 ਹਜ਼ਾਰ ਲੱਖ ਲੱਖ ਤਨਖਾਹ ਲੈਂਦੇ ਆ, ਤੇ ਜਾਓ ਤੁਸੀਂ ਸੇਵਾ ਸੂਵਾ ਕਰੋ ਕਿਤੇ ਗੰਗਸਰ ਗੁਰਦੁਆਰੇ ਜਾ ਕੇ, ਇੱਥੇ ਕੀ ਕਰਦੇ ਆ ਤੁਸੀਂ? ਜਿਹੜਾ ਮਤਲਬ ਇਹ ਥਾਣੇ ਪੁਲਿਸ ਦਾ ਕੰਮ ਹੁੰਦਾ ਦੋਸ਼ੀ ਨੂੰ ਲੱਭਣਾ, ਕ੍ਰਾਈਮ ਨੂੰ ਰੋਕਣਾ, ਤੇ ਉਹ ਮਤਲਬ ਦੂਸਰੇ ਤੋਂ ਪੁੱਛਦੇ ਆ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਵੀ ਤੁਸੀਂ ਦੱਸੋ ਨੁਕਸਾਨ ਕਿਹਨੇ ਕੀਤਾ। ਜੇ ਫਿਰ ਤੁਹਾਡਾ ਕੀ ਇੱਥੇ ਫਰਜ਼ ਰਹਿ ਗਿਆ, ਤੁਸੀਂ ਤਨਖਾਹਾਂ ਕਾਹਦੀਆਂ ਲੈਂਦੇ ਹੋ? ਹਾਂਜੀ, ਇਹ ਦੇਖੋ ਪੁਲਿਸ ਦਾ ਜਿਹੜਾ ਫੇਲੀਅਰ ਹੈ। ਪੁਲਿਸ ਅੱਜ ਵੀ ਜਿਹੜੀ ਸੀਐਮ ਦੀ ਕੋਈ ਦੌਰਾ ਹੈਗਾ ਵੀ ਉਹ ਵਾੜਾ ਭਾਈ ਕਾ ਇੱਧਰਲੇ ਹੁੰਦੇ ਹੋਏ ਰੂਟ ਰਾਹੀਂ ਜਿਹੜਾ ਜਾ ਰਿਹਾ ਸੀਐਮ, ਵੀ ਸੀਐਮ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਉਹ ਮਤਲਬ ਐਡਾ ਕਿ ਗੰਦਾ ਮੁੱਖ ਮੰਤਰੀ ਹੈਗਾ ਵੀ ਉਹਨੂੰ ਇਹ ਦੇਖਣਾ ਚਾਹੀਦਾ ਯਾਰ ਵੀ ਇਸ ਇਲਾਕੇ ਦੇ ਅੰਦਰ ਇੰਨੀਆਂ ਮਰਗਾਂ ਹੋ ਰਹੀਆਂ, ਇਹ ਵੀ ਇਹਨੂੰ ਮਤਲਬ ਕੋਈ ਐਕਸੀਡੈਂਟ ਹੋ ਰਿਹਾ, ਕੋਈ ਕ੍ਰਾਈਮ ਹੋ ਰਿਹਾ, ਕੋਈ ਕਤਲ ਹੋ ਰਿਹਾ ਜਾਂ ਕੋਈ ਚੋਰੀਆਂ ਹੋ ਰਹੀਆਂ, ਵੀ ਇਸ ਇਲਾਕੇ 'ਚ ਹੀ ਕਿਉਂ ਇੰਨਾ ਹੋ ਰਿਹਾ, ਕੋਈ ਧਿਆਨ ਹੀ ਹੈ ਨਹੀਂ।
ਪਰਿਵਾਰ ਦੀ ਕੰਡੀਸ਼ਨ ਕੀ ਹੈ ਬਈ ਇਹਨਾਂ ਦੀ?
ਜੀ, ਜਿਹੜੀ ਪਰਿਵਾਰ ਦੀ ਕੰਡੀਸ਼ਨ ਆ ਬਹੁਤ ਮਾੜੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਚਾਦਰਾਂ ਦਾ ਘਰ ਹੈਗਾ ਵਿਚਾਰਿਆਂ ਦਾ, ਠੀਕ ਹੈ, ਵੀ ਆਪਦੀ ਰੁੱਖੀ ਮਿੱਸੀ ਖਾ ਕੇ ਵਿਚਾਰੇ ਟਾਈਮ ਪਾਸ ਕਰਦੇ ਸੀ।
ਹੂੰ। ਜੀ ਬਿਲਕੁਲ।
ਤੇ ਮੁੰਡਾ ਜਿਹੜਾ ਵੀ ਆਪਦੀ ਕਬੀਲਦਾਰੀ ਇਹਨੇ ਹੁਣੇ ਹੁਣੇ ਨਵੀਂ ਹਜੇ ਚੱਕੀ ਸੀਗੀ, ਅਨਮੈਰਿਡ ਮੁੰਡਾ ਹੈਗਾ ਹਜੇ ਬਹੁਤ 18 ਸਾਲ ਦੇ ਕਰੀਬ ਸੀ, ਹਜੇ ਬਹੁਤ ਅੱਗੇ ਜਾਣਾ ਸੀਗਾ।
18 ਸਾਲ ਦੇ ਕਰੀਬ ਸੀ।
ਤੇ ਪਰਿਵਾਰ ਦਾ ਜਿਹੜਾ ਬਹੁਤ ਮਾੜਾ ਹਾਲ ਹੈ ਰੋ ਰੋ ਕੇ, ਤੇ ਅਸੀਂ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ।
ਹੂੰ।
ਜੋ ਪਰਿਵਾਰ ਦਾ ਫੈਸਲਾ ਹੋਊਗਾ ਅਸੀਂ ਉਹਦੇ ਨਾਲ ਆ।
ਜੀ।
ਹਾਂਜੀ
ਜੀ।
ਇੱਕ ਟਰਾਲਾ ਕਰ ਦੋ, ਦੱਸੋ ਟਰਾਲਾ ਕਿਹੜਾ? ਇੱਕ ਤਾਂ ਗੱਠਾਂ ਵਾਲਾ ਟਰਾਲਾ ਹੁੰਦਾ, ਇੱਕ ਵੈਸੇ ਜਿਹੜਾ ਆਪਣਾ ਘਰੇ
ਹਾਂਜੀ।
ਭੁੰਗ ਵਾਲੇ ਹੁੰਦੇ ਨੇ।
ਭੁੰਗ ਵਾਲਾ ਟਰਾਲਾ ਹੁੰਦਾ, ਇੱਕ ਦੂਸਰਾ ਟਰਾਲਾ ਹੁੰਦਾ ਜਿਹੜਾ ਝੋਨਾ ਸਿੱਟਦੇ ਆਪਾਂ, ਮਿੱਟੀ ਵਾਲਾ ਟਰਾਲਾ ਹੁੰਦਾ। ਕਿਹੜਾ ਟਰਾਲਾ ਸੀ ਇਹ?
ਨਹੀਂ ਜੀ, ਜਿਹੜਾ ਝੋਨਾ ਸਿੱਟਣ ਵਾਲਾ ਵੱਡਾ ਹੈਵੀ ਟਰਾਲਾ ਹੁੰਦਾ, ਉੱਤੇ ਜਾਲੀ ਲੱਗੀ ਹੁੰਦੀ ਆ ਉਹਦੇ, ਉਹ ਟਰਾਲਾ ਹੈਗਾ।
ਜੀ।
ਤੇ ਇੱਕ ਟਰੈਕਟਰ ਆ ਜਿਹੜਾ ਜਿਹਦੀ ਮਤਲਬ ਹਜੇ ਮੈਂ ਪਹਿਲਾਂ ਵੀ ਦੱਸਤਾ ਵੀ ਉਹਦੀ ਮੈਂ ਪੁਸ਼ਟੀ ਨਹੀਂ ਕਰਦਾ ਜਿੰਨਾ ਟਾਈਮ ਪੁਲਿਸ ਪੜਤਾਲ ਕਰੇ, ਪੁਲਿਸ ਕਹੇ ਵੀ ਆਹ ਪਿਆ ਮਤਲਬ ਟਰੈਕਟਰ, ਆਹ ਟਰਾਲੀ ਆ, ਆਹ ਬੰਦਾ, ਉਹਨੂੰ ਨਾਮਜ਼ਦ ਕਰ ਦੇ, ਨਾਮਜ਼ਦ ਕਰਕੇ ਤੇ ਮਤਲਬ ਉਹਨੂੰ ਜੇਲ੍ਹਾਂ ਦੇ ਵਿੱਚ ਸਿੱਟੇ। ਅਸਲ ਵਿੱਚ ਕਾਰਨ ਇਹ ਹੈ ਵੀ ਜਿਹੜਾ ਐਸਆਈ ਹੈਗਾ ਸ਼ਮਸ਼ੇਰ ਸਿੰਘ, ਵੀ ਉਹ ਦੋਸ਼ੀ ਧਿਰ ਨੂੰ ਬਚਾਉਣਾ ਚਾਹੁੰਦਾ। ਉਹ ਜੇ ਨਾਮਜ਼ਦ ਕਰਨਾ ਹੁੰਦਾ ਤੇ ਉਹ ਉਦੋਂ ਦਾ ਉਹਨੂੰ ਪੁਲਿਸ ਨੂੰ ਪਤਾ, ਐਸਆਈ ਨੂੰ ਪਤਾ ਵੀ ਕਿ ਬੰਦਾ ਕਿਹੜਾ, ਕੌਣ ਦੋਸ਼ੀ ਹੈ, ਸਭ ਪਤਾ ਉਹਨਾਂ ਨੂੰ। ਇਸ ਕਰਕੇ ਜਿਹੜਾ ਵਾਰ-ਵਾਰ ਕੱਲ੍ਹ ਦੀ ਗੱਲ ਹੈਗੀ ਆ ਵੀ ਕੋਈ ਪਰਿਵਾਰ ਜਿਹੜੇ ਵੱਲੋਂ ਕੋਈ ਨੁਕਸਾਨ ਇਹਦਾ ਕੀਤਾ ਗਿਆ, ਉਹ ਸਾਰਾ ਦਿਨ ਕਹੀ ਗਿਆ ਵੀ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ, ਪਰਿਵਾਰ ਨੂੰ ਗੱਲ ਕਰਦੇ ਹਾਂ, ਬਾਅਦ ਚ ਉਹ ਨਹੀਂ ਆਏ।
ਹੂੰ।
ਠੀਕ ਹੈ,
ਉਹ ਤਾਂ ਅੱਜ ਵੀ ਕਹਿ ਰਿਹਾ ਸ਼ਾਇਦ ਗੱਲ ਕਰਦੇ ਆ।
ਸ਼ਾਮ ਨੂੰ ਆ ਕੇ ਕਹਿੰਦੇ ਕਿ ਸਾਡਾ ਹੈ ਹੀ ਨਹੀਂ।
ਦੇਖੋ ਪਤਾ ਨਹੀਂ ਹੈ ਹਜੇ ਵੀ ਮੈਂ ਆਪਣਾ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਇੱਥੇ ਜਿਹੜੀ ਇਹਨਾਂ ਨੇ ਮੇਰੇ ਤੱਕ ਜਿਹੜੀ ਕੱਲ੍ਹ ਪਹੁੰਚ ਕੀਤੀ ਆ, ਅਸੀਂ ਸਵੇਰੇ ਵੀ ਰਾਤ ਅੱਧੀ ਰਾਤ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਸਵੇਰੇ ਸਾਰਿਆਂ ਨਾਲੋਂ ਪਹਿਲਾਂ ਇੱਥੇ ਖੜ੍ਹੇ ਹਾਂ ਡਿਊਟੀ 'ਤੇ ਆਪਦੀ 'ਤੇ। ਅਸੀਂ ਨਾ ਮਤਲਬ ਉਸ ਪਰਿਵਾਰ ਨਾਲ ਅਤੇ ਨਾ ਕਿਸੇ ਹੋਰ ਤਾਲਮੇਲ ਨਾਲ ਐਂ ਬੈਠ ਕੇ ਗੱਲ ਨਹੀਂ ਕਰਦੇ ਵੀ ਆ ਜਾਓ ਯਾਰ ਅਸੀਂ ਸਮਝੌਤਾ ਕਰਾਉਂਦੇ ਹਾਂ।
ਹੂੰ।
ਅਸੀਂ ਤਾਂ ਸਮਝੌਤੇ ਕਰਾਉਣ ਵਾਲੇ ਚੋਂ ਨਹੀਂ, ਇਨਸਾਫ ਲੈਣ ਵਾਲੇ ਚੋਂ ਹਾਂ।
ਹੂੰ।
ਹਾਂਜੀ,
ਕੀ ਲੱਗਦਾ ਹੁਣ ਇਨਸਾਫ ਦੀ ਕੜੀ ਕਿੱਥੇ ਰੁਕੀ ਹੋਈ ਆ, ਕਿਵੇਂ ਲੈਣਾ ਪੈਣਾ?
ਦੇਖੋ ਜੀ, ਸਾਡੇ ਕੋਲ ਤਾਂ ਇੱਕੋ ਹੀ ਰਾਹ ਸੰਘਰਸ਼ ਦਾ, ਸੰਘਰਸ਼ ਕਰਾਂਗੇ ਤੇ ਅਸੀਂ ਆਪਦਾ ਜਿਹੜਾ ਇਨਸਾਫ ਲੈ ਲਾਂਗੇ।
ਜੀ।
ਜੇ ਕੋਈ ਕਿਸੇ ਤਰੀਕੇ ਦਾ ਹੋਰ ਪਰਿਵਾਰ ਨੂੰ ਰਾਹ ਲੱਭਦਾ ਹੈਗਾ, ਅਸੀਂ ਉਹਦੇ ਨਾਲ ਵੀ ਜਿਹੜੇ ਸਹਿਮਤ ਹਾਂ। ਅਸੀਂ ਪਰਿਵਾਰ ਨਾਲ ਦੁੱਖ ਨਾਲ ਜਿਹੜਾ ਹੈਗਾ ਸ਼ਰੀਕ ਦੇ ਵਿੱਚ ਹੈਗੇ ਹਾਂ, ਦੁੱਖ ਦੇ ਜਿਹੜੀ ਘੜੀ ਦੇ ਵਿੱਚ ਖੜ੍ਹੇ ਹਾਂ। ਅਸੀਂ ਪਰਿਵਾਰ ਤੋਂ ਜਿਹੜੇ ਬਾਹਰ ਨਹੀਂ ਹੈਗੇ, ਜੋ ਪਰਿਵਾਰ ਦਾ ਫੈਸਲਾ ਸਾਨੂੰ ਸਿਰ ਮੱਥੇ।
ਜੀ। ਜਿਹੜੇ ਕਹਿੰਦੇ ਵੀ ਪਹਿਲਾਂ ਜਦੋਂ ਐਕਸੀਡੈਂਟ ਹੁੰਦਾ ਹਸਪੀਟਲ 'ਚ 3-4 ਦਿਨ ਤਾਂ ਬੱਚਾ ਪਿਆ ਰਿਹਾ, ਉਦੋਂ ਵੀ ਨਹੀਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਤੇ ਫਿਰ ਹੁਣ ਜਦ ਘਰ ਲੈ ਆਂਦਾ ਉਸ ਤੋਂ ਬਾਅਦ ਵੀ ਨਹੀਂ ਹੋਈ। ਇਹ ਵੀ ਕਿਹਾ ਸੁਣਨ ਵਿੱਚ ਆ ਰਿਹਾ ਕਿ ਪੁਲਿਸ ਕਹਿ ਰਹੀ ਸੀ ਤੁਸੀਂ ਸ਼ਸ਼ਕਾਰ ਕਰ ਦਿਓ ਜੀ, ਬਾਅਦ ਚ ਦੇਖਾਂਗੇ। ਹੋਈ ਕੋਈ ਗੱਲ?
ਦੇਖੋ, ਪਰਿਵਾਰ ਦੇ ਦੱਸਣ ਅਨੁਸਾਰ ਵੀ ਜਿਹੜਾ ਸ਼ਮਸ਼ੇਰ ਸਿੰਘ ਏਸਆਈ ਹੈਗਾ ਵੀ ਉਹਨੇ ਜਿਹੜਾ ਕਾਫੀ ਜਿਹੜਾ ਪਰਿਵਾਰ ਨੂੰ ਦਬਾਅ ਵੀ ਪਾਇਆ, ਕੋਈ ਪਰੇਸ਼ਾਨ ਕੀਤਾ, ਕਿਸੇ ਇੱਕ ਤਰ੍ਹਾਂ ਦੀਆਂ ਮਤਲਬ ਜਿਹੜਾ ਹਲਕੀ ਜਿਹੀ ਝਿੜਕਾਂ ਉਹ ਵੀ ਮਾਰੀਆਂ ਹੈਗੀਆਂ, ਜਿਹੜੀ ਰਾਤ ਕਾਫੀ ਮਤਲਬ ਗੱਲਬਾਤ ਚੱਲੀ ਹੈਗੀ ਹੈ। ਅਸੀਂ ਇੱਥੋਂ ਦੇ ਸਿਸਟਮ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਬਹੁਤ ਵੱਡਾ ਇੱਕ ਭੁਲੇਖਾ ਹੈਗਾ ਜਿਹੜਾ ਤੁਸੀਂ ਗਰੀਬ ਗੁਰਦਿਆਂ ਨੂੰ ਜਿਹੜਾ ਡਰਾ ਧਮਕਾ ਲੈਂਦੇ ਹੋ, ਪਰ ਹੁਣ ਉਹ ਲੋਕ ਨਹੀਂ ਰਹੇ। ਸਾਡੇ ਮਜ਼ਦੂਰਾਂ ਕਿਸਾਨਾਂ ਦੇ ਸਾਡੇ ਵਰਗੇ ਜਿਹੜੇ ਆਗੂ ਆ, ਇਹਨਾਂ ਨੂੰ ਜਿਹੜਾ ਅਗਾਂਹ ਵਧੂ ਸੋਚ ਵਾਲੇ ਪਾਸੇ ਲੈ ਕੇ ਜਾਵਾਂਗੇ ਤੇ ਹਮੇਸ਼ਾ ਅਸੀਂ ਜਿਹੜਾ ਸੱਚ ਦੇ ਰਾਹ 'ਤੇ ਤੁਰਾਂਗੇ। ਪਰ ਸਭ ਤੋਂ ਵੱਡੀ ਅੱਜ ਦੁੱਖ ਦੀ ਘੜੀ 'ਚ ਇਹ ਹੈਗਾ ਵੀ ਕਿੱਥੇ ਤਾਂ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਸੀਗਾ, ਇੱਥੋਂ ਦੇ ਸਿਸਟਮ ਨੇ, ਇੱਥੋਂ ਦੇ ਪ੍ਰਸ਼ਾਸਨ ਨੇ, ਇੱਥੋਂ ਦੇ MLA ਨੇ ਅਤੇ ਇੱਥੋਂ ਦੇ ਹੋਰ ਜਿਹੜੇ ਆਪ ਨੂੰ ਆਪ ਦਾਅਵੇਦਾਰ ਕਹਾਉਂਦੇ ਆ, ਚਾਹੇ ਉਹ ਕਾਂਗਰਸੀ ਹੋਣ ਚਾਹੇ ਉਹ ਅਕਾਲੀ ਹੋਣ, ਜਦੋਂ ਵੋਟਾਂ ਦਾ ਦੌਰ ਚੱਲ ਪਿਆ ਘਰ ਘਰ ਕਹਿਣਗੇ ਵੀ ਯਾਰ ਤੁਸੀਂ ਸਾਡੇ ਹੀ ਘਰਾਂ ਦੇ ਧੀ ਪੁੱਤ ਆ, ਉਹ ਬੜਾ ਕੁਛ ਡਰਾਮੇ ਕਰਦੇ ਆ ਅਤੇ ਜਦੋਂ ਕਿਸੇ ਗਰੀਬ 'ਤੇ ਪੈ ਜਾਂਦੀ ਹੈ ਕੋਈ ਨਹੀਂ ਵੋੜਦਾ ਭਰਾਵੋ। ਇਸ ਕਰਕੇ ਅਸੀਂ ਅਕਾਲੀ, ਕਾਂਗਰਸ, ਝਾੜੂ ਅਤੇ ਭਾਜਪਾ ਸਾਰਿਆਂ ਨੂੰ ਸੁਨੇਹਾ ਦਿੰਦੇ ਹਾਂ ਵੀ ਤੁਹਾਡੀ ਜਿਹੜੀ ਢਿੱਲੀ ਕਾਰਗੁਜ਼ਾਰੀ ਅਤੇ ਮਾੜੀ ਕਾਰਗੁਜ਼ਾਰੀ ਹੈ, ਲੋਕ ਤੁਹਾਡੇ ਤੋਂ ਨਾ ਖੁਸ਼ ਆ।
ਜਦੋਂ ਐਕਸੀਡੈਂਟ ਹੁੰਦਾ ਗੋਰੇ, ਇਹ ਨੌਜਵਾਨ ਦੀ ਮੌਤ ਉੱਥੇ ਹੋ ਜਾਂਦੀ ਆ ਜਾਂ ਹਸਪਤਾਲ 'ਚ ਹੁੰਦੀ ਆ ਜਾਂ ਕੁਝ ਦਿਨ ਬਾਅਦ ਹੁੰਦੀ ਆ?
ਹਾਂਜੀ, ਇਹ ਜੀ ਅਸਲ ਵਿੱਚ ਇਹਦੀ ਜਿਹੜੀ ਡੈਥ ਹੈ ਉਹ ਮੌਕੇ 'ਤੇ ਹੋ ਗਈ ਸੀ। ਚਲੋ ਉਹ ਕੁਛ ਕਾਰਨ ਪੜਤਾਲ ਕਰਨ ਅਧੀਨ ਆ ਵੀ ਇੰਨੇ ਦਿਨ ਕਿਉਂ ਹੋਸਪਿਟਲ 'ਚ ਲੱਗ ਗਏ, ਕੋਈ ਇਲਾਜ ਤਾਂ ਚੱਲੇ ਨਹੀਂ ਹੈਗਾ। ਮੁੰਡੇ ਦੇ ਜਿਹੜੀ ਮਤਲਬ ਸੱਟ ਸੀਗੀ ਉਹ ਜ਼ਿਆਦਾ ਸੀ, ਖੂਨ ਬਹੁਤ ਜਿਹੜਾ ਮੁੰਡੇ ਦਾ ਹਾਂਜੀ ਸਿਰ 'ਚ ਸੱਟ ਸੀਗੀ, ਉਹ ਡੁੱਲਿਆ ਹੈਗਾ।
ਸਿਰ ਵਿੱਚ ਸੱਟ ਸੀ।
ਇਸ ਕਰਕੇ ਉਹ ਪਤਾ ਨਹੀਂ ਕਿਵੇਂ ਹੋਸਪਿਟਲ ਵਾਲਿਆਂ ਨੇ ਇੰਨੇ ਦਿਨ ਪਾਈ ਰੱਖਿਆ ਜਾਂ ਕੋਈ ਹੋਰ ਇਹਦੇ ਪਿੱਛੇ ਕੋਈ ਕੜੀ ਜੁੜਦੀ ਹੈਗੀ ਆ। ਇਹ ਸਾਰਾ ਕੁਝ ਹੀ ਪੜਤਾਲ ਦੇ ਅਧੀਨ ਆ, ਅਸੀਂ ਇਹਦੀ ਵੀ ਜਿਹੜੀ ਆ ਪੜਤਾਲ ਕਰਾਂਗੇ ਜੀ।
ਜਿਹੜੀ ਪੂੰਜੀ ਸੀ ਪਰਿਵਾਰ ਕੋਲੇ, ਉਹ ਤਾਂ ਪਰਿਵਾਰ ਨੇ ਕਹਿੰਦੇ ਆ ਵੀ ਇਹਦੇ ਦੇ ਲਾ ਦਿੱਤੀ, ਹੁਣ ਪਰਿਵਾਰ ਕੋਲੇ ਤਾਂ ਪਿੱਛੇ ਕੁਝ ਬਚਿਆ ਨਹੀਂ ਗਾ, ਯਾਨੀ ਕਿ ਇੱਕੋ ਇੱਕ ਨੌਜਵਾਨ ਸੀ ਜਿਹੜਾ ਇਹ ਮਾਪਿਆਂ ਦਾ ਕਮਾਉਣ ਵਾਲਾ ਸੀ।
ਦੇਖੋ, ਜਿਹੜੀ ਤੁਸੀਂ ਪੂੰਜੀ ਦੀ ਗੱਲ ਕਰਦੇ ਆ, ਸਾਡੇ ਕੋਲ ਤਾਂ ਆਹੀ ਹੁੰਦਾ ਵੀ ਯਾਰ ਜਿਹੜੀਆਂ ਮਤਲਬ ਜਿੰਨੀਆਂ ਕੁ ਲੱਕੜਾਂ ਹੈਗੀਆਂ ਉਹਦੇ ਸੰਸਕਾਰ ਕਰ ਦਿਓ। ਅਸਲ ਵਿੱਚ ਕਹਾਣੀ ਇਹ ਹੈਗੀ ਆ ਵੀ ਜਿਹੜਾ ਮੌਕੇ ਦਾ ਇੱਥੋਂ ਸਾਡੇ DC ਹੈਗਾ ਜਾਂ MLA ਹੈਗਾ, ਜੋ ਗੌਰ ਕਰੇ ਤਾਂ ਇਹਨਾਂ ਨੂੰ ਮਾਲੀ ਜਿਹੜੀ ਮਦਦ ਹੈ, ਸਹਾਇਤਾ ਹੈ, ਮੁੱਖ ਮੰਤਰੀ ਦੀ ਕੋਈ ਸਕੀਮ ਵੱਲੋਂ, ਕੋਈ ਰੈੱਡ ਕਰਾਸ ਵੱਲੋਂ, ਬਹੁਤ ਸਾਰੀਆਂ ਸਕੀਮਾਂ ਹੁੰਦੀਆਂ, ਉਹ ਮਿਲ ਸਕਦੀਆਂ ਪਰ ਉਹ ਮਿਲਣੀਆਂ ਨਹੀਂ। ਹੁਣ ਮੰਨ ਲਓ ਜਿਹੜਾ ਬੰਦਾ ਦੁੱਖ 'ਚ ਸੱਥਰ 'ਚ ਸ਼ਰੀਕ ਨਹੀਂ ਹੋਇਆ, ਉਹਨਾਂ ਤੋਂ ਆਪਾਂ ਕਿਹੜੀ ਮਤਲਬ ਪੂੰਜੀ ਦੀ ਤੇ ਕਿਹੜੀ ਮਾਲੀ ਮਦਦ ਦੀ ਜਿਹੜੀ ਆਸ ਕਰਦੇ ਹੈਗੇ ਆ।
ਇਹ ਵੀਡੀਓ ਦਾ ਇੱਕ ਪੱਖ ਹੈ। ਜੇ ਤੁਸੀਂ ਇਸ ਸੰਬੰਧੀ ਕੋਈ ਵੀ ਆਪਣਾ ਪੱਖ ਦੇਣਾ ਚਾਹੁੰਦੇ ਹੋ ਤਾਂ ਚੈਨਲ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਕਿ ਜਿਸ ਪਰਿਵਾਰ ਦੇ ਵਿੱਚ ਬੈਠੇ ਆ ਇਹ ਬਹੁਤ ਗਰੀਬ ਪਰਿਵਾਰ ਹੈ। ਪਿੰਡ rorikapura, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਵਿੱਚ ਪੈਂਦਾ ਪਿੰਡ ਹੈ ਜਿੱਥੋਂ ਦੀ ਇਹ ਘਟਨਾ ਹੈ। ਦੇਰ ਰਾਤ 8 ਤਰੀਕ ਨੂੰ ਐਕਸੀਡੈਂਟ ਹੁੰਦਾ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਪੁਲਿਸ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਗੱਲ ਨਹੀਂ ਸੁਣੀ। ਜਿਹੜੀ ਕਾਰਵਾਈ ਆ ਉਹ ਵਿਚਕਾਰ ਲਟਕ ਰਹੀ ਹੈ। ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਪਰਿਵਾਰ ਵੱਲੋਂ ਧਰਨਾ ਲਾਉਣ ਦੀ ਵੀ ਅਪੀਲ ਕੀਤੀ ਗਈ ਹੈ ਕਿ ਜੇ ਸਾਡੀ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਧਰਨਾ ਵੀ ਲਾਵਾਂਗੇ। ਜੀ ਕਹਿੰਦੇ ਉਹ ਕਰਨਾ ਸੀ, ਕੀ ਗੱਲ ਹੋਈ ਹੈ ਜੀ?
ਕਿਸੇ ਨਾਲ ਨਹੀਂ ਹੋਈ ਜੀ। ਅਸੀਂ ਸਾਨੂੰ ਅੱਧਾ ਘੰਟਾ ਹੋ ਗਿਆ ਪਈ ਦੇ ਵਿੱਚ ਖੜਿਆਂ ਨੂੰ।
ਹੂੰ
ਬਸ ਆਹ ਫਲਾਨਾ ਸਰਪੰਚ ਆਉਂਦਾ, ਫਲਾਨਾ ਆਉਂਦਾ। ਇੱਕ ਸਰਪੰਚ ਨਾਲ ਰਾਤ ਗੱਲ ਹੋਈ ਸੀਗੀ, ਉਹਨੂੰ ਹੁਣ ਫੋਨ ਲਾਇਆ ਵੀ ਬਾਈ ਤੂੰ ਵੀ ਆ ਜਾ ਵਿੱਚ। ਉਹ ਕਹਿੰਦਾ ਮੈਨੂੰ ਤਾਂ ਇਹਨਾਂ ਨੇ ਦੱਸਿਆ ਹੀ ਨਹੀਂ। ਵੀ ਜਿਹੜੀ ਗੱਲ ਆਪਾਂ ਰਾਤ ਕੀਤੀ ਆ, ਉਹ ਸਰਪੰਚ ਨੇ ਮੈਨੂੰ ਇਹ ਗੱਲ ਕਹੀ ਵੀ ਉਸੇ ਤੇ ਹੀ ਰਹੋ, ਵੀ ਉਹੀ ਗੱਲ ਹੋਵੇ ਰਾਤ ਵਾਲੀ, ਵੀ ਗੱਲ ਬਦਲ।
ਰਾਤ ਕੀ ਹੋਈ ਸੀ ਗੱਲ ਜੀ?
ਰਾਤ ਇਹੀ ਹੋਈ ਸੀ, ਆਪਾਂ ਤੜਕੇ ਧਰਨਾ ਲਾਉਣਾ, ਉਹ ਬੰਦੇ ਆਪਾਂ ਨੂੰ ਲੱਭਦੇ ਨਹੀਂ, ਵੀ ਆਪੇ ਪੁਲਿਸ ਵਾਲੇ ਲੱਭਣਗੇ, ਠੀਕ ਆ ਨਾ।
ਹੂੰ ਹੂੰ
ਮੁੜ ਕੇ ਤੇ ਇਹ ਸਾਰਿਆਂ ਨੇ ਐਵੇਂ ਲਿਖਤਾ ਵੀ ਹਾਂ ਉਹੀ ਗੱਲ ਹੋਣੀ ਚਾਹੀਦੀ ਤੜਕੇ ਨੂੰ।
ਜੀ।
ਤੜਕੇ ਨੂੰ ਵਿੱਚੋਂ ਬੰਦੇ ਬਦਲ ਗਏ ਕਿ ਉਹ ਬੰਦੇ ਇੱਥੇ ਆਉਂਦੇ ਆ, ਆਪਣੇ ਨੂੰ 5 ਲੱਖ ਦੇਣ ਲੱਗੇ, 10 ਦੇਣ ਲੱਗੇ, ਆਪਾਂ ਰਾਜੀਨਾਮਾ ਕਰ ਲਾਂਗੇ। ਅਸੀਂ ਕਿਹਾ ਵੀ ਚੱਲ ਇਹਨਾਂ ਦੀ ਸੁਣੀਏ। ਅਸੀਂ ਪੱਤਰਕਾਰ ਨੂੰ ਚੋਰੀ ਫੋਨ ਲਾ ਕੇ ਸੱਦਿਆ ਵੀ ਬਾਈ ਆਈ ਤੂੰ ਇੱਥੇ, ਵੀ ਸਾਡੀ ਆਹ ਗੱਲ ਵਿੱਚੋਂ ਹੁੰਦੀ ਆ।
ਹੂੰ
ਉਹ ਕਹਿੰਦਾ ਕੋਈ ਨਹੀਂ, ਤੁਸੀਂ ਉਹਨਾਂ ਦੀ ਗੱਲ ਸੁਣਿਆਓ।
ਹੂੰ
ਹੁਣ ਉਹਨਾਂ ਨੇ ਚਾਹ ਪਾਣੀ ਵੀ ਪੀ ਲਿਆ, ਸਾਰਾ ਕੁਝ ਕਰ ਲਿਆ।
ਹੂੰ
ਜਿਹਦੇ ਘਰੇ ਬੈਠੇ ਉਹਦੇ ਵਿੱਚੋਂ ਇੱਕ ਬੰਦਾ ਉੱਠ ਕੇ ਕਹਿੰਦਾ ਵੀ ਇੱਥੇ ਇਕੱਠ ਨਹੀਂ ਮਾਰਨਾ, ਆਪੋ ਆਪਣੀ ਘਰੇ ਹੀ ਜਾਓ, ਇੱਥੋਂ ਵੀ ਨਿਖੜ ਜਾਓ।
ਇਕੱਠ ਕਿਹਨਾਂ ਦੇ ਘਰੇ ਹੋਇਆ ਸੀ?
ਇਕੱਠ ਗਲੀ 'ਚ ਹੀ ਆ ਬਈ, ਉਹਨਾਂ ਦੇ ਘਰੇ ਨਹੀਂ, ਉਹ ਵੜਨ ਨਹੀਂ ਦਿੰਦੇ ਸਾਨੂੰ।
ਘਰੇ ਨਹੀਂ ਹੋਇਆ।
ਹਾਂ, ਵੜਨ ਨਹੀਂ ਦਿੰਦੇ। ਉਹ ਬੰਦੇ ਜਿਹੜੇ ਹੈਗੇ, ਕੋਈ ਆਇਆ ਉਹਨਾਂ ਦੇ ਘਰੇ, ਉਹਨਾਂ ਦੇ ਅੰਦਰ ਹੀ ਬੈਠੇ ਆ।
ਨਹੀਂ, ਹੁਣ ਜਿਹੜਾ ਤੁਹਾਨੂੰ ਗੱਲ ਕਰਨ ਆਇਆ ਸੀ, ਜਿਹੜਾ ਕਹਿੰਦਾ ਤੁਹਾਨੂੰ 5 ਜਾਂ 10 ਲੱਖ ਦੇਣਾ, ਉਹ ਕੌਣ ਆ? ਫਿਰ ਉਹ ਦੋਸ਼ੀ ਹੋਵੇਗਾ।
ਇਹ ਵਿੱਚੋਂ ਹੀ ਆ।
ਤੁਹਾਨੂੰ ਪਤਾ ਨਹੀਂ ਉਹ ਕੌਣ ਆ ਰਿਹਾ ਸੀ?
ਨਹੀਂ, ਵਿੱਚੋਂ ਹੀ ਆ, ਵਿੱਚੋਂ ਹੀ ਆ।
ਫਿਰ ਜਿਹੜੇ ਬੰਦੇ ਨੇ ਤੁਹਾਨੂੰ ਇਹ ਦੱਸਿਆ ਵੀ ਆ ਰਿਹਾ, ਫਿਰ ਉਹ ਬੰਦੇ ਨੂੰ ਤਾਂ ਪਤਾ ਵੀ ਇਹ ਬੰਦੇ ਸੀਗੇ।
ਹਾਂ, ਉਹਨੂੰ ਪਤਾ ਹੋ ਸਕਦਾ।
ਪ੍ਰਸ਼ਾਸਨ ਤੇ ਕਿ ਤੁਸੀਂ ਇਹ ਗੱਲ ਪਹੁੰਚਾਓ ਤਾਂ ਕਿ ਪ੍ਰਸ਼ਾਸਨ ਉਹਨਾਂ ਬੰਦਿਆਂ ਨੂੰ ਫੜ ਸਕੇ।
ਹਾਂ, ਹੋ ਸਕਦਾ। ਫਿਰ ਆਪਾਂ ਕਿਉਂ ਕਹੀਏ?
5 ਲੱਖ ਬਿਨਾਂ ਗੱਲ ਤੋਂ ਕੌਣ ਦੇ ਦੂਗਾ?
ਹਾਂ ਹਾਂ
ਜੇ ਇੱਕ ਪਤਾ ਵੀ ਅਸੀਂ ਭਾਗੀਦਾਰ ਹਾਂ ਕਿਸੇ ਗੱਲ ਦੇ, ਸਾਥੋਂ ਗੁਨਾਹ ਹੋਇਆ, ਸਾਥੋਂ ਐਕਸੀਡੈਂਟ ਹੋਇਆ, ਫੇਰ ਹੀ ਉਹ ਪੈਸੇ ਦੇਣਗੇ।
ਹਾਂ ਹਾਂ, ਫੇਰ ਹੀ ਦੇਣਗੇ।
ਦੂਜਾ ਬੰਦਾ ਪੈਸੇ ਕਿਵੇਂ ਦੇ ਦੂਗਾ?
ਹਾਂਜੀ ਹਾਂਜੀ, ਅਸੀਂ ਇਹੀ ਗੱਲ।
ਕਿਸੇ ਬੰਦੇ ਦਾ ਕੋਈ ਪਤਾ ਹੀ ਹੈ ਜਿਹੜਾ ਬੰਦਾ ਤੁਹਾਡੇ ਨਾਲ ਗੱਲ ਸਾਂਝੀ ਕਰਦਾ।
ਹਾਂ ਹਾਂ, ਉਹ ਹੈਗਾ ਵਿੱਚੋਂ ਹੀ ਹੈ ਜੀ ਕੋਈ।
ਅੱਜ ਪਰਿਵਾਰ ਚੋਂ ਆ ਜਾਂ ਪਾਸੋਂ ਆ ਜੀ, ਪਿੰਡ ਚੋਂ ਆ
ਪਰਿਵਾਰ ਤੋਂ ਹੀ ਹੈ ਜੀ, ਕੁਛ ਪਾਸੋਂ ਹੀ, ਇੱਕ ਅੱਧਾ ਪਰਿਵਾਰ ਤੋਂ ਹੀ ਹੈ।
ਜੀ? ਹੁਣ ਜਿਨ੍ਹਾਂ ਨੇ ਆਉਣਾ ਸੀ ਉਹ ਆਏ ਨਹੀਂ ਤੁਹਾਡੇ ਕੋਲੇ ਜੀ?
ਹੁਣ ਕੀ ਕਹੀਏ, ਉਹ ਸਾਡੇ ਨਹੀਂ ਮੱਥੇ ਲੱਗੇ, ਅੰਦਰ ਬੈਠੇ ਆ ਉਹ ਜ਼ਿਮੀਂਦਾਰਾਂ ਦੇ।
ਜਿਹੜਾ ਤੁਸੀਂ ਹੁਣ ਇਨਸਾਫ ਮੰਗਦੇ ਹੋ, ਉਹ ਕਿਹੋ ਜਿਹਾ ਇਨਸਾਫ ਚਾਹੀਦਾ ਤੁਹਾਨੂੰ?
ਬਸ ਵੀ ਸਜ਼ਾ ਹੋਵੇ ਉਹਨੂੰ ਵੱਧ ਤੋਂ ਵੱਧ, ਜਿਹਨੇ ਮੇਰੀ ਭੈਣ ਦਾ ਘਰ ਉਜਾੜਿਆ, ਭਾਵੇਂ ਕੋਈ ਹੈ, ਭਾਵੇਂ ਮੈਂ ਆ।
ਹੂੰ ਹੂੰ
ਹਾਂ,
ਜੀ।
ਤੁਸੀਂ ਵੀ ਉੱਥੇ ਗਏ ਸੀ ਹੁਣ?
ਹਾਂਜੀ।
ਕੀ ਗੱਲਬਾਤ ਚੱਲੀ?
ਸਾਡੀ ਕੋਈ ਗੱਲਬਾਤ ਨਹੀਂ ਹੋਈ। ਸਾਨੂੰ ਕਹਿੰਦੇ ਤੁਸੀਂ ਬਾਹਰ ਖੜ ਜਾਓ, ਅਸੀਂ ਬਾਹਰ ਅੰਦਰ ਗੱਲਬਾਤ ਕਰਕੇ ਆਉਂਦੇ ਹਾਂ, ਪਰ ਸਾਨੂੰ ਅੰਦਰ ਬੁਲਾਇਆ ਨਹੀਂ ਗਿਆ। 2 ਘੰਟੇ ਹੋ ਗਏ।
ਗੱਲਬਾਤ ਕਰਨ ਕੌਣ ਗਿਆ ਜੀ ਅੰਦਰ?
ਸਰਪੰਚ ਗਿਆ, ਸਰਪੰਚ।
ਕੋਈ ਵੀ ਨਹੀਂ ਗਿਆ, ਸਰਪੰਚ ਗਿਆ।
ਨਹੀਂ, ਤੁਸੀਂ ਇਕੱਲੀਆਂ ਔਰਤਾਂ ਹੀ ਗਈਆਂ ਸੀ ਤੇ ਤੁਹਾਡੇ ਨਾਲ
ਮੌਜੂਦਾ ਸਰਪੰਚ
ਨਹੀਂ, ਬੰਦੇ ਵੀ ਨਾਲ ਬਹੁਤ।
ਬੰਦੇ ਵੀ ਬਹੁਤ ਜਾਣੇ ਖੜੇ ਆ, 10-12 ਬੰਦੇ ਵੀ ਖੜੇ ਆ, ਕੋਈ ਬੰਦਾ ਵੀ ਅੰਦਰ ਨਹੀਂ ਗਿਆ।
ਬੰਦੇ ਵੀ ਗਏ ਹੂੰ
ਇੱਕ ਸਰਪੰਚ ਗਏ, ਬਾਕੀ ਜੋ ਉੱਥੋਂ ਆਏ ਆ ਪਿੰਡੋਂ, ਬਸ ਉਹ ਅੰਦਰ ਗਏ ਹੋਏ ਆ।
ਹੂੰ
ਜੀ।
ਲਾਸ਼ ਕੱਲ ਡੈੱਡ ਬੋਡੀ ਮੈਂ ਮਾਮਾ ਹੂੰ, ਮੈਂ ਲੈ ਕੇ ਆਇਆ।
ਸਾਰੇ
ਮੈਂ ਕੱਲ 2 ਵਜੇ ਦਾ ਲੈ ਕੇ ਆਇਆ ਵੀ ਐ, 2 ਵਜੇ ਲੈ ਕੇ ਆਇਆ।
ਹੂੰ
ਇਹ ਇੱਥੇ ਇਹਨਾਂ ਦਾ ਪਿੰਡ ਸਾਰਾ ਕਹਿੰਦਾ ਵੀ ਉਹ ਬੰਦੇ ਆ ਰਹੇ ਆ, ਆਖੇ ਉਹ ਬੰਦੇ ਆ ਰਹੇ ਆ। ਇਹ ਕਿਹਾ ਵੀ ਠੀਕ ਹੈ। ਮੈਂ ਕਿਹਾ ਵੀ ਉਹਨਾਂ ਨੂੰ ਫੋਨ ਲਾਓ। ਫੋਨ ਲਾਈ ਗਏ। ਉਹ ਕਿਤੇ ਤਾਂ ਕਹਿੰਦੇ ਵੀ ਫਾਟਕਾਂ ਤੇ ਖੜੇ ਆ, ਕਿਤੇ ਕਹਿੰਦੇ ਸਾਡੇ ਕੋਲੇ ਮੰਤਰੀ ਦੇ ਮੂਹਰੇ ਗੱਡੀਆਂ ਲੱਗ ਗਈਆਂ, ਸਾਨੂੰ ਲਾਂਘਾ ਨਹੀਂ ਦੇ ਰਹੇ। ਆਥਣੇ ਜਦੋਂ 6 ਵਜੇ ਕੇ ਸਰਪੰਚ ਦੇ ਘਰੇ ਮੌਜੂਦੇ ਦੇ ਉਹਨਾਂ ਦੇ ਘਰੇ ਇਕੱਠ ਹੋਇਆ, ਆਥਣੇ ਇਹਨਾਂ ਨੇ ਫੋਨ ਲਾਇਆ ਉਹ ਬੰਦੇ ਨੂੰ, ਕਹਿੰਦਾ ਵੀ ਇਹ ਦੂਜਾ ਤੂੰ ਆਏ ਨਹੀਂਗੇ ਤੁਸੀਂ। ਉਹ ਆਂਦਾ ਮੇਰਾ ਤਾਂ ਟਰਾਲਾ ਹੀ ਹੈ ਨਹੀਂ।
ਅੱਛਾ ਜੀ।
ਉਹ ਆਂਦਾ ਮੇਰਾ ਟਰਾਲਾ ਹੀ ਹੈ ਨਹੀਂ।
ਸ਼ਾਮ ਨੂੰ ਬਦਲ ਗਏ।
ਸ਼ਾਮ ਨੂੰ ਉਹ ਬਦਲ ਗਏ, ਉਹ ਬੰਦੇ ਆਏ ਨਹੀਂ।
ਤੜਕੇ ਸਾਡੇ ਪ੍ਰਾਹੁਣੇ ਨੇ ਹੋਕਾ ਦਵਾਤਾ ਵੀ ਮੈਂ ਧਰਨਾ ਲਵਾਉਣਾ। ਇਹਨਾਂ ਦੇ ਇੱਥੋਂ ਪਿੰਡ ਚੋਂ ਕਿਸੇ ਬੰਦੇ ਨੇ ਚਾਹੇ ਫੋਨ ਕੀਤਾ ਜਾਂ ਰੱਬ ਜਾਣੇ ਵੀ ਨਹੀਂ ਕੀਤਾ, ਠੀਕ ਹੈ। ਉਦੋਂ ਬਾਅਦ ਉੱਥੋਂ ਫੋਨ ਆ ਗਿਆ, ਉਹਨਾਂ ਦੇ ਵੀ ਅਸੀਂ ਹੁਣ ਆਉਂਦੇ ਆ। ਅਸੀਂ ਉਹਨਾਂ ਨੂੰ ਸਿਰਫ 15-20 ਮਿੰਟ ਦਿੱਤੇ ਹੈਗੇ, ਠੀਕ ਹੈ। 15-20 ਮਿੰਟ ਦਿੱਤੇ, ਉਹਨਾਂ ਨੇ ਸਾਡੀ ਫਿਰ ਵੀ ਸੁਣੀ। ਫਿਰ ਉਹ ਕਹਿੰਦੇ ਵੀ ਅੱਧਾ ਘੰਟਾ ਠਹਿਰ ਜਾਓ। ਅਸੀਂ ਆਖਿਆ ਚੱਲ ਅੱਧੇ ਘੰਟੇ ਤੁਹਾਨੂੰ ਘੰਟਾ ਟਾਈਮ ਦਿੱਤਾ। ਅਸੀਂ 10 ਵਜੇ ਦੇ ਉਹਨਾਂ ਦੇ ਬਾਹਰ 'ਚ ਖੜੇ ਆ, ਟਾਈਮ ਵੇਖ ਲਓ 11 11:30 ਹੋ ਗਏ ਆ, 12 ਵੱਜ ਗਏ। ਅੱਧੀ ਦਿਹਾੜੀ ਅੱਜ ਲੰਘ ਗਈ, ਅੱਧੀ ਦਿਹਾੜੀ ਉਹਨਾਂ ਨੇ ਕੱਲ ਗੱਪ ਮਾਰ ਮਾਰ ਕੇ ਕੱਢਤੀ। ਸਾਡੀ ਕੋਈ ਗੱਲ ਨਹੀਂ ਸੁਣੀ ਇਹਨਾਂ ਨੇ।
8 ਤਰੀਕ ਦਾ ਸਾਡਾ ਮੁੰਡਾ ਪਿਆ ਇੱਥੇ,
ਨਹੀਂ, ਗੱਪ ਕੌਣ ਮਾਰਿਆ? ਹੂੰ
ਗੱਪ
8 ਤਰੀਕ ਦਾ ਪਿਆ ਏ। ਇੱਕ ਵਾਰ ਵੀ ਇਹਨਾਂ ਨੇ ਆ ਕੇ ਨਹੀਂ ਪੁੱਛਿਆ ਵੀ ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਏਗੀ ਸਾਡੇ ਮੁੰਡੇ ਨਾਲ।
ਹੂੰ
ਜਦੋਂ ਉਹਨਾਂ ਨੂੰ ਪਤਾ ਵੀ ਸਾਡੇ ਟਰੱਕ ਟਰੈਕਟਰ ਨਾਲ ਜੋ ਵੀ ਐਕਸੀਡੈਂਟ ਹੋਇਆ ਹੈ, ਜਿਸ ਚੀਜ਼ ਨਾਲ ਵੀ ਹੋਇਆ ਹੈ, ਉਹਨਾਂ ਨੂੰ ਆ ਕੇ ਵੇਖਣਾ ਚਾਹੀਦਾ ਸੀ। ਅਕਸਰ ਜੇ ਕੁੱਤੇ ਦੇ ਵੀ ਆਪਾਂ ਸੱਟ ਵੱਜਦੇ ਨਾ, ਆਪਾਂ ਉਹਨੂੰ ਵੀ ਆ ਕੇ ਦੇਖਦੇ ਹਾਂ। ਇਹ ਤਾਂ ਫਿਰ ਵੀ 18 ਸਾਲਾਂ ਦਾ ਬੱਚਾ ਸੀਗਾ,
ਜੀ ਬਿਲਕੁਲ।
ਠੀਕ ਆ ਨਾ? ਇੱਕ ਵਾਰ ਸਾਡੀ ਉਹ ਵੇਖ ਲਓ, ਉਹਦੀ ਮਾਂ ਦਾ ਹਾਲ ਦੇਖੋ ਕੀ ਬਣਿਆ ਪਿਆਗਾ, ਜਿਹਦਾ 18 ਸਾਲਾਂ ਦਾ ਪੁੱਤ ਘਰੇ ਬੈਠਾ, ਕੋਈ ਕਮਾਉਣ ਵਾਲਾ ਉੱਠਿਆ ਸੀ। ਹੁਣ ਉਹ ਅਸੀਂ ਪਾਗਲ ਨਹੀਂ ਹੈਗੇ। ਜੋ ਅਸੀਂ ਇਨਸਾਫ ਮੰਗ ਰਹੇ ਹਾਂ, ਅਸੀਂ ਆਪਦੇ ਬੱਚੇ ਖਾਤਰ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਹੋਰ ਖਾਤਰ ਲੜ ਰਹੇ ਹਾਂ।
ਸਾਨੂੰ ਪੈਸਾ ਨਹੀਂ ਚਾਹੀਦਾ, ਇਨਸਾਫ ਚਾਹੀਦਾ।
ਜੀ
8 ਦਿਨਾਂ ਦੇ ਵਿੱਚ ਸਾਨੂੰ ਇੱਕ ਵਾਰ ਨਹੀਂ ਵੇਖਿਆ, 8 ਦਿਨ ਹੋ ਗਏ ਸਾਨੂੰ ਹਸਪੀਟਲ 'ਚ ਬੈਠਿਆਂ ਨੂੰ। ਸਾਡੀ ਉੱਥੇ ਨਹੀਂ ਆ ਕੇ ਕਿਸੇ ਨੇ ਗੱਲ ਪੁੱਛੀ, ਨਾ ਕਿਸੇ ਸਰਪੰਚ ਨੇ, ਕਿਸੇ ਨੇ ਵੀ ਨਹੀਂ ਪੁੱਛੀ। ਫਿਰ ਅਸੀਂ ਪਿੰਡ 'ਚ ਆਏ, ਪਿੰਡ 'ਚ ਆ ਕੇ ਸਾਰਿਆਂ ਨੂੰ ਗੱਲਬਾਤ ਕੀਤੀ ਵੀ ਸਾਡੇ ਨਾਲ ਖੜੋ, ਅਸੀਂ ਫੈਸਲਾ ਲੈਨੇ, ਅਸੀਂ ਮਾਮੇ ਆ, ਮੈਂ ਮਾਮੀ ਆ ਉਹਦੀ ਬੱਚੇ ਦੀ, ਠੀਕ ਆ ਨਾ? ਤੇ ਅਸੀਂ ਕਿਹਾ ਵੀ ਸਾਡੇ ਨਾਲ ਲੜੋ, ਅਸੀਂ ਧਰਨਾ ਲਾ ਰਹੇ ਹਾਂ ਤੇ ਸਾਡੇ ਕੋਈ ਇਨਸਾਫ ਮਿਲੇ ਸਾਨੂੰ।
ਜੀ
ਅਸੀਂ ਪੁਲਿਸ ਕਾਰਵਾਈ ਕੀਤੀ, ਸਾਡੀ ਪੁਲਿਸ ਵੀ ਸਾਡੇ ਨਾਲ ਨਹੀਂ ਖੜੀ। ਮੁਲਾਜ਼ਮ ਕਹਿ ਰਹੇ ਆ ਸਾਨੂੰ 3 ਦਿਨਾਂ ਦੀ ਛੁੱਟੀ ਦਿਆਂ ਮੈਂ। ਮੁਲਾਜ਼ਮ ਨੇ ਕਿਹਾ ਮੈਂ 3 ਦਿਨਾਂ ਦੀ ਛੁੱਟੀ ਦਿਆਂ, ਮੈਂ ਆ ਨਹੀਂ ਸਕਦਾ।
ਜੀ।
ਹੁਣ ਤੁਸੀਂ ਦੱਸ ਦਿਓ ਵੀ ਅਸੀਂ ਕੀ ਕਰੀਏ।
ਹੂੰ ਬਾਈ, ਜਿਹੜੇ ਤੁਹਾਨੂੰ ਫੋਨ ਕਰ ਰਿਹਾ ਵੀ ਅਸੀਂ ਆਉਨੇ ਆ, ਪਤਾ ਉਹ ਬੰਦੇ ਕੌਣ ਆ, ਕਿੱਥੋਂ ਆ?
ਅਸੀਂ ਵੱਧ ਤੋਂ ਵੱਧ ਅਸੀਂ ਤੁਹਾਡੇ ਸਾਹਮਣੇ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਖੜੋ, ਸਾਡੇ ਬੱਚੇ ਦਾ ਇਨਸਾਫ ਦਿਵਾਓ।
ਉਹ ਬੰਦੇ ਇਹਨਾਂ ਕੋਲੇ ਨੰਬਰ ਹੈ, ਠੀਕ ਹੈ।
ਜੀ, ਕਿੰਨਾ ਕੋਲੇ ਨੰਬਰ ਆ?
ਇਹ ਇਹਨਾਂ ਦੇ
ਸਾਡੇ ਤਾਂ ਕਿਸੇ ਨਾਲ ਗੱਲ ਹੀ ਨਹੀਂ
ਪਿੰਡ
ਘਰ ਵਾਲਿਆਂ ਕੋਲੇ,
ਹੁੰਦੀ।
ਵਾਲਿਆਂ ਕੋਲ, ਠੀਕ ਹੈ।
ਪਿੰਡ ਵਾਲਿਆਂ ਕੋਲੇ। ਇਹਨਾਂ ਨੇ ਫੋਨ ਲਾਇਆ, ਮੈਂ ਕੋਲੇ ਬੈਠਾ ਸੀ, ਮੇਰੇ ਕੋਲ ਤਾਂ ਫੋਨ ਹੀ ਨਹੀਂ ਜਿਹੜੇ ਬੰਦੇ ਤੋਂ ਵੱਜਿਆ ਟਰਾਲਾ। ਉਹ ਕਹਿੰਦਾ ਮੈਂ ਘੰਟਾ ਆਉਣਾ, 2 ਘੰਟੇ ਆਉਣਾ,
ਜੀ।
ਨਾ ਤਾਂ ਇਹਨਾਂ ਕੋਲ ਸਬੂਤ ਆ, ਨਾ ਸਾਨੂੰ ਸਬੂਤ ਦਿੰਦੇ ਆ।
3 ਘੰਟਾ।
ਅਸੀਂ ਜੇ ਕਹਿੰਦੇ ਵੀ ਸਾਨੂੰ ਸਬੂਤ ਦਿਓ, ਅਸੀਂ ਆਪੇ ਕਾਰਵਾਈ ਕਰਵਾ ਲਾਂਗੇ, ਸਬੂਤ ਹੀ ਨਹੀਂ ਦਿੰਦੇ ਰਿਕਾਰਡਿੰਗ ਜਿਹੜੀ।
ਬਾਕੀ ਸਬੂਤ ਦੀ ਸਾਨੂੰ ਤਾਂ ਲੋੜ ਹੀ ਨਹੀਂ, ਸਾਨੂੰ ਸਬੂਤ ਨਹੀਂ ਚਾਹੀਦਾ। ਅਸੀਂ ਸਬੂਤ ਕਿਉਂ ਭਾਲਾਂਗੇ? ਪੁਲਿਸ ਨੂੰ ਸਬੂਤ ਭਾਲਣਾ ਚਾਹੀਦਾ। ਸਾਡਾ ਤਾਂ ਬੱਚਾ ਘਰੇ ਪਿਆ, ਅਸੀਂ ਬੱਚੇ ਨੂੰ ਦੇਖੀਏ ਜਾਂ ਅਸੀਂ ਸਬੂਤ ਇਕੱਠੇ ਕਰੀਏ, ਸਾਨੂੰ ਇਹ ਦੱਸੋ।
ਹੂੰ ਸਬੂਤ ਇਕੱਠੇ ਕਰਨਾ ਤਾਂ ਪ੍ਰਸ਼ਾਸਨ ਦਾ ਕੰਮ ਆ, ਪਰਿਵਾਰ ਦਾ ਥੋੜੀ।
ਪ੍ਰਸ਼ਾਸਨ ਦਾ ਕੰਮ ਆ ਨਾ, ਸਾਡਾ ਕੰਮ ਨਹੀਂਗਾ।
ਹੂੰ
ਅਸੀਂ ਤਾਂ ਉਹਦੇ ਬੱਚੇ ਨੂੰ ਲਈ ਬੈਠੇ ਸਾਂ, ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲੇ। ਪ੍ਰਸ਼ਾਸਨ ਸਾਡੇ ਨਾਲ ਨਹੀਂ ਖੜ ਰਹੇਗੀ।
ਜੀ।
ਅਸੀਂ ਕਹਿੰਦੇ ਪ੍ਰਸ਼ਾਸਨ ਸਾਡੇ ਨਾਲ ਖੜੇ, ਜੋ ਬੱਚੇ ਨਾਲ ਐਡਾ ਹੋਇਆਗਾ ਉਹ ਬੱਚੇ ਨੂੰ ਸੋ ਮਿਲਿਆ ਜਾਵੇ,
ਜੀ, ਕੋਈ ਗੱਲ ਨਹੀਂ ਭੈਣੇ, ਭਰੋਸਾ ਰੱਖੋ, ਸਭ ਕੁਝ ਹੱਲ ਹੋ ਜਾਣਾ।
ਇਨਸਾਫ ਮਿਲਿਆ ਜਾਵੇ।
ਯੂਨੀਅਨਾਂ ਤੁਹਾਡੇ ਨਾਲ ਖੜੀਆਂ ਨੇ।
ਯੂਨੀਅਨ ਨੇ ਸਾਡਾ ਬਹੁਤ ਸਾਥ ਦਿੱਤਾ, ਠੀਕ ਆ।
ਜੀ, ਕੀ ਹੁਣ ਧਰਨਾ ਲਾਉਂਗੇ ਫਿਰ ਇਹ ਕਰ ਅਗਲਾ?
ਹਾਂਜੀ, ਅਸੀਂ ਧਰਨਾ ਹੀ ਲਾਵਾਂਗੇ, ਬਿਲਕੁਲ ਅਸੀਂ ਧਰਨਾ ਹੀ ਲਾਵਾਂਗੇ।
ਜੀ, ਸ਼ੁਕਰੀਆ।
ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੋਇਆ। ਅਸੀਂ 8 ਦਿਨ ਵੇਖਿਆ, 9 ਦਿਨ ਸਾਡੇ ਬੱਚੇ ਦੀ ਲਾਸ਼ ਘਰੇ ਗਲ ਰਹੀ ਆ, ਮਾਂ ਦੇ ਸਾਹਮਣੇ ਪਿਆ ਬਹੁਤ ਔਖਾ ਹੈ।
ਉਹੀ ਮਾਂ ਜਾਣਦੀ ਹੈ ਜਿਹਦੇ ਦਿਲ ਤੇ ਬੀਤਿਆ, ਜਵਾਨ ਪੁੱਤ ਆ ਉਹਦਾ।
ਉਹੀ ਮਾਂ ਜਾਣਦੀ ਹੈ ਜਾਂ ਅਸੀਂ ਜਾਣਦੇ ਹਾਂ ਸਾਡੇ ਨਾਲ ਕੀ ਬੀਤੀ ਪਈ ਆ। ਜੇ ਬੱਚਾ ਤਾਂ ਜਿਉਂਦਾ ਹੋਵੇ ਤਾਂ ਅਸੀਂ ਵੇਖ ਕੇ ਅੱਖਾਂ ਦੇ ਤਾਰੇ, ਪਰ ਸਾਡੇ ਸਾਹਮਣੇ ਲਾਸ਼ ਪਈ 8 ਦਿਨਾਂ ਦੀ, ਪਰ ਸਾਨੂੰ ਬਹੁਤ ਔਖਾ ਝੱਲਣਾ ਏਦਾਂ। ਤੇ ਬਾਕੀ ਉਹ ਮਾਂ ਕੰਨੀ ਦੇਖੋ ਜਿਹਦਾ ਕੀ ਹਾਲ ਹੋਇਆ ਪਿਆ, ਮਾਂ ਤੋਂ ਅੱਖਾਂ ਤੋਂ ਬੈਠੀ ਪਈ ਹੈ, ਮਾਂ ਨੂੰ ਤੁਰਨਾ ਔਖਾ ਹੋਇਆ ਪਿਆ ਗਾ। ਅਸੀਂ ਪ੍ਰਸ਼ਾਸਨ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਸਾਡੇ ਬੱਚੇ ਨੂੰ ਇਨਸਾਫ ਮਿਲੇ। 8 ਦਿਨਾਂ ਦੀ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਗੀ।
ਨਾ ਕਿਸੇ ਪਿੰਡ ਵਾਲੇ ਨੇ ਤੇ ਨਾ ਕਿਸੇ ਨੇ ਬਾਹਰਲੇ ਨੇ।
ਹਾਂਜੀ।
ਪਿੰਡ ਵਾਲੇ ਤਾਂ ਕਹਿੰਦੇ ਹੁਣ ਬਹੁਤ ਇਕੱਠ ਹੋਇਆ, ਕਹਿੰਦੇ ਸਰਪੰਚ ਨੇ ਸੱਦਿਆ
ਇਕੱਠ ਨੂੰ ਕੀ, ਅਸੀਂ ਕੀ ਕਰਾਂਗੇ ਇਕੱਠ ਨੂੰ?
ਜੀ।
ਜਦੋਂ ਸਾਡੇ ਨਾਲ ਕੋਈ ਤੁਰਦਾ ਹੀ ਨਹੀਂ। ਕੱਲ ਵੀ ਅਸੀਂ ਕਿਹਾ।
ਮੰਗ ਕੀ ਆ ਤੁਹਾਡੀ ਜੀ?
ਇਨਸਾਫ ਹੀ ਚਾਹੀਦਾ।
ਜੀ।
ਸਾਨੂੰ ਕੁਛ ਪੈਸਾ ਧੇਲਾ ਨਹੀਂ, ਕੁਛ ਨਹੀਂ ਚਾਹੀਦਾ। ਜਿਹਨੇ ਸਾਡੇ ਬੱਚੇ ਨਾਲ ਇਦਾਂ ਦਾ ਕੀਤਾ, ਸਾਨੂੰ ਇਨਸਾਫ ਚਾਹੀਦਾ।
ਜੀ, ਸਜ਼ਾ ਮੰਗਦੇ ਹੋ?
ਸਜ਼ਾ ਮੰਗਦੇ ਆ।
ਜੀ।